ਸਤਿ ਸ੍ਰੀ ਅਕਾਲ, ਮੈਂ ਹਾਂ ਸੁਰਿੰਦਰ ਸਿੰਘ ਢੀਂਡਸਾ, ਤੁਸੀਂ ਦੇਖ ਰਹੇ ਹੋ Aone Punjabi TV। ਦਰਸ਼ਕੋ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ ਉਹ ਅੱਜ ਸਟੂਡੈਂਟਾਂ ਦੇ ਨਾਲ ਹੈ, ਕੁਝ ਲੇਡੀਜ਼ ਦੇ ਨਾਲ ਵੀ ਰਿਲੇਟਡ ਹੈ, ਕੁਝ ਸਟੂਡੈਂਟ ਜਿਹਨੂੰ ਕਹਿ ਦਈਏ ਉਹਨਾਂ ਨਾਲ ਰਿਲੇਟਡ ਹੈ। ਕਿਉਂ ਖਤਮ ਹੁੰਦੀ ਜਾ ਰਹੀ ਹੈ ਲੋਕਾਂ ਵਿੱਚ ਸਹਿਣਸ਼ੀਲਤਾ, ਇਸ ਵਿਸ਼ੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ। ਇਹ ਪ੍ਰੋਗਰਾਮ ਹੈ ਜੀ ਜੋ ਆਪਾਂ ਲੈ ਕੇ ਆਏ ਹਾਂ ਅੱਜ, ਇਹ YouTube ਤੇ Facebook ਤੇ Instagram ਤੇ ਟੈਲੀਕਾਸਟ ਹੋ ਰਿਹਾ ਹੈ। ਤੇ ਜੇਕਰ ਆਪਾਂ ਪੇਜ ਦੀ ਗੱਲ ਕਰੀਏ ਤਾਂ ਸਾਡਾ Aone Punjabi TV page ਤੇ ਨਾਲ ਹੀ power of world ਉਹ 'ਤੇ ਵੀ ਨਾਲ ਟੈਲੀਕਾਸਟ ਕੀਤਾ ਜਾ ਰਿਹਾ ਹੈ। ਜੋ ਆਪਾਂ ਵਿਸ਼ਾ ਲੈ ਕੇ ਆਉਂਦੇ ਹਾਂ ਜੀ, ਤੁਹਾਡੇ ਰੂਬਰੂ ਹੁੰਦੇ ਹਾਂ, ਉਹ 11 ਵਜੇ, 2:30 ਵਜੇ ਤੇ 4 ਵਜੇ ਤੁਹਾਡੇ ਰੂਬਰੂ ਲੈ ਕੇ ਆਉਂਦੇ ਹਾਂ ਜੀ। ਤੇ ਜੋ ਵਿਸ਼ਾ ਲੈ ਕੇ ਆਉਂਦੇ ਹਾਂ ਆਪਾਂ, ਇਹ ਜੋ ਅੱਜ ਦਿੱਤਾ ਹੈ ਉਹ ਹਰਨਾਮ ਸਿੰਘ ਨੇ ਦਿੱਤਾ ਜੀ, ਕਿ ਉਹਨਾਂ ਦੇ ਬੇਟੇ ਨੇ ਇੱਕ ਸਾਨੂੰ ਮੈਸੇਜ ਕਰਕੇ ਕਿਹਾ ਕਿ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹਾਈਲਾਈਟਸ ਦੀ ਗੱਲ ਕਰ ਲਈਏ ਜਾਂ ਹੁਣ ਸਰਕਾਰੀ ਨੌਕਰੀਆਂ ਦੀ ਗੱਲ ਕਰ ਲਈਏ, ਤਾਂ ਜਿਨ੍ਹਾਂ ਦੇ ਪੇਰੈਂਟਸ ਸਰਕਾਰੀ ਹੁੰਦੇ ਨੇ ਤਾਂ ਉਹ ਚਾਹੁੰਦੇ ਨੇ ਕਿ ਸਾਡਾ ਬੱਚਾ ਵੀ ਕਿਤੇ ਨਾ ਕਿਤੇ ਪੜ੍ਹ ਲਿਖ ਕੇ ਸਰਕਾਰੀ ਜੋਬ ਲੈ ਲੇ। ਪਰ ਬੱਚੇ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਇੱਕ ਜਿਹੜੀ ਖੁਆਇਸ਼ ਹੁੰਦੀ ਹੈ ਜੋ ਜ਼ਿੰਦਗੀ 'ਚ ਬਣਨਾ ਚਾਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਡਰੀਮ ਹੈ ਉਹ ਉਹਨੂੰ ਇਗਨੋਰ ਕੀਤਾ ਜਾਂਦਾ। ਤਾਂ ਇਗਨੋਰ ਦੇ ਨਾਲ ਨਾਲ ਬੱਚੇ ਦੇ ਇੱਕ ਜ਼ਬਰਦਸਤੀ ਪੇਰੈਂਟਸ ਨੇ ਜਿਹੜੀ ਉਹ ਜੋਬ ਦੀ ਇੱਕ ਮਤਲਬ ਇੱਛਾ ਜਿਹੜੀ ਹੁੰਦੀ ਹੈ ਉਹਨਾਂ ਦੀ ਕਿ ਮੇਰਾ ਬੱਚਾ ਡਾਕਟਰ ਬਣੇ ਜਾਂ ਮੇਰਾ ਬੇਟਾ ਇੰਜੀਨੀਅਰ ਬਣੇ, ਤਾਂ ਕਿਤੇ ਨਾ ਕਿਤੇ ਜੋ ਉਹਨਾਂ ਦਾ ਪੇਰੈਂਟਸ ਦਾ ਡਰੀਮ ਹੁੰਦਾ ਉਹ ਬੱਚੇ ਤੇ ਉੱਪਰ ਦੇਖਦੇ ਹੁੰਦੇ ਨੇ। ਪਰ ਬੱਚਾ ਕੀ ਡਰੀਮ ਦੇਖਦਾ ਹੈ, ਮੈਂ ਕੀ ਫਿਊਚਰ 'ਚ ਬਣਨਾ ਚਾਹੁੰਦਾ ਜਾਂ ਕੀ ਮੈਨੂੰ ਖੁਸ਼ੀ ਮਿਲਦੀ ਹੈ ਉਸ ਜੋਬ ਕਰਕੇ, ਉਹਨੂੰ ਕਿਤੇ ਨਾ ਕਿਤੇ ਇਗਨੋਰ ਕੀਤਾ ਜਾਂਦਾ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ, ਤਾਂ ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ। ਦਰਸ਼ਕੋ, ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ੍ਹ ਜਿਹੜੀ ਕਿਉਂ ਖਤਮ ਹੁੰਦੀ ਜਾ ਰਹੀ ਹੈ ਲੋਕਾਂ ਵਿੱਚ ਸਹਿਣਸ਼ੀਲਤਾ, ਇਹਦੇ ਕਾਰਨ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ ਕਿ ਖੁਦਕੁਸ਼ੀਆਂ ਵੀ ਦੇਖਣ ਨੂੰ ਮਿਲਦੀਆਂ ਨੇ, ਜਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਕਿਤੇ ਨਾ ਕਿਤੇ ਲੜਾਈ ਝਗੜੇ ਦਾ ਵੀ ਕਾਰਨ ਬਣਦਾ ਹੈ। ਤਾਂ ਅਗਰ ਆਪਾਂ ਲੇਡੀਜ਼ ਦੀ ਗੱਲ ਕਰ ਲੈਂਦੇ ਹਾਂ ਤਾਂ ਕਿਤੇ ਨਾ ਕਿਤੇ ਲੇਡੀਜ਼ ਹੈ ਉਹ ਵੀ ਕਿਤੇ ਨਾ ਕਿਤੇ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ, ਤਾਂ ਉਹ ਵੀ ਕਿਤੇ ਨਾ ਕਿਤੇ ਡਿਪਰੈਸ਼ਨ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਆਖਰ ਲੋਕਾਂ ਵਿੱਚ ਸਹਿਣਸ਼ੀਲਤਾ ਕਿਉਂ ਘਟਦੀ ਜਾ ਰਹੀ ਹੈ, ਇਹਦੇ ਪਿੱਛੇ ਕੀ ਕਾਰਨ ਹੈ? ਕੀ ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਜਾਂ ਸਟੂਡੈਂਟਾਂ ਦੀ ਗੱਲ ਕਰੀਏ ਫਿਊਚਰ ਨੂੰ ਲੈ ਕੇ ਹੈ, ਜਾਂ ਕਿਤੇ ਨਾ ਕਿਤੇ ਪੇਰੈਂਟਸ ਨੇ ਜਿਹੜੇ ਅਗਰ ਆਪਣੇ ਬੱਚੇ ਨੂੰ ਚੰਗਾ ਭਵਿੱਖ ਦੇਖਣ ਵਾਸਤੇ ਕਹਿੰਦੇ ਨੇ ਪੁੱਤ ਪੜ੍ਹ ਲੈ, ਤੂੰ ਸਰਕਾਰੀ ਨੌਕਰੀ 'ਤੇ ਲੱਗ ਜਾ, ਕਿਤੇ ਨਾ ਕਿਤੇ ਬੱਚਿਆਂ ਦੀ ਇੱਛਾਵਾਂ ਜਿਹੜੀਆਂ ਕੁਛ ਜ਼ਿੰਦਗੀ 'ਚ ਕਰਨ ਦੀਆਂ ਹੁੰਦੀਆਂ ਜਿਹੜੀਆਂ, ਉਹਨਾਂ ਨੂੰ ਮਾਰ ਕੇ ਪੇਰੈਂਟਸ ਆਪਣਾ ਕਿਤੇ ਨਾ ਕਿਤੇ ਜਿਹੜੀ ਉਹਨੂੰ ਡਰੀਮ ਹੁੰਦਾ ਦੇਖਣ ਦਾ ਕਿ ਮੈਂ ਬੱਚੇ ਨੂੰ ਇੰਜੀਨੀਅਰ ਬਣਾਵਾਂ, ਡਾਕਟਰ ਬਣਾਵਾਂ, ਜੋ ਡਰੀਮ ਦੇਖਦੇ ਨੇ ਕਿ ਉਹ ਬੱਚਿਆਂ ਦੇ ਉੱਤੇ ਲਾ ਕੇ ਇਹਨੂੰ ਤੁਸੀਂ ਕੀ ਸਮਝਦੇ ਹੋ ਕਿ ਸਹੀ ਹੁੰਦਾ ਜਾਂ ਗਲਤ ਹੁੰਦਾ? ਤੇ ਅਗਰ ਆਪਾਂ ਗੱਲਬਾਤ ਕਰਦੇ ਹਾਂ, ਇਹੀ ਡਿਪਰੈਸ਼ਨ ਆ ਜਿਹੜਾ ਉਹ ਕਿਤੇ ਨਾ ਕਿਤੇ ਐਡਾ ਵੱਧ ਜਾਂਦਾ ਕਿ ਬੱਚਾ ਛੋਟੀ ਛੋਟੀ ਗੱਲ ਤੇ ਕਿਤੇ ਨਾ ਕਿਤੇ ਲੜਾਈ ਝਗੜਾ ਕਰਦਾ ਹੈ ਜਾਂ ਚਿੜਚਿੜਾ ਹੋ ਜਾਂਦਾ ਹੈ, ਜਾਂ ਪੇਰੈਂਟਸ ਨੇ ਉਹ ਵੀ ਤੁਹਾਨੂੰ ਪਤਾ ਕਿ ਬੱਚੇ ਨਾਲ ਲੜਾਈ ਝਗੜਾ ਕਰਦੇ ਨੇ। ਕੁਝ ਬੱਚੇ ਐਸੇ ਹੁੰਦੇ ਨੇ ਡਿਪਰੈਸ਼ਨ 'ਚ ਆ ਕੇ ਨਸ਼ਾ ਪੱਤਾ ਕਰਨ ਲੱਗ ਜਾਂਦੇ ਨੇ ਜਾਂ ਕਿਤੇ ਨਾ ਕਿਤੇ ਸੁਸਾਈਡ ਕਰ ਲੈਂਦੇ ਨੇ। ਇੱਕ ਅਲੱਗ-ਅਲੱਗ ਕੈਟਾਗਰੀ ਹੁੰਦੀ ਹੈ ਜਿਹੜੀ, ਜਿਵੇਂ ਸਟੂਡੈਂਟ ਹੈ ਉਹਨਾਂ ਦੀ ਅਲੱਗ ਕੈਟਾਗਰੀ ਹੁੰਦੀ ਹੈ ਡਿਪਰੈਸ਼ਨ ਦੀ, ਲੇਡੀਜ਼ ਦੀ ਅਲੱਗ ਹੁੰਦੀ ਹੈ, ਪੇਰੈਂਟਸ ਵੀ ਕਿਤੇ ਨਾ ਕਿਤੇ ਡਿਪਰੈਸ਼ਨ 'ਚ ਆ ਜਾਂਦੇ ਨੇ। ਤਾਂ ਅਗਰ ਆਪਾਂ ਹੁਣ ਗੱਲਬਾਤ ਕਰ ਲੈਣਾ ਕੋਈ ਸਰਕਾਰੀ ਨੌਕਰੀ ਜਾਂ ਕਹਿ ਲਈਏ, ਉਹ ਵੀ ਡਿਪਰੈਸ਼ਨ 'ਚ ਰਹਿੰਦੇ ਨੇ, ਕਿਉਂਕਿ ਨਾ ਕਿਤੇ ਉਹਨਾਂ ਦੇ ਜਿਹੜਾ ਕੰਮ ਹੈ ਕਾਰ ਹੈ ਉਹ ਵੀ ਕਿਤੇ ਨਾ ਕਿਤੇ ਬਰਡਨ ਵੱਧਦਾ ਜਾਂਦਾ। ਜੇ ਪ੍ਰਾਈਵੇਟ ਜੇ ਜੋਬ ਦੀ ਗੱਲ ਕਰ ਲਈਏ, ਉਹ ਵੀ ਕਿਤੇ ਨਾ ਕਿਤੇ ਡਿਪਰੈਸ਼ਨ ਦਾ ਕਾਰਨ ਬਣਦੇ ਨੇ। ਤੇ ਸਹਿਣਸ਼ੀਲਤਾ ਘਟਦੀ ਕਿਉਂ ਹੈ, ਕਿਉਂ ਲੋਕਾਂ ਦੇ ਵਿੱਚ ਘਟਦੀ ਜਾ ਰਹੀ ਹੈ, ਉਹਦੇ ਪਿੱਛੇ ਆਪਾਂ ਗੱਲਬਾਤ ਕਰ ਰਹੇ ਹਾਂ। ਤਾਂ ਸਾਡੇ ਪ੍ਰੋਗਰਾਮ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਲਾਈਕ ਕਰਿਓ। ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਕਿਉਂ ਘਟਦੀ ਜਾ ਰਹੀ ਹੈ, ਇਹਦੇ ਵਿੱਚ ਮੁੱਖ ਕਾਰਨ ਕੀ ਹੈ? ਆਪਾਂ ਅਗਰ ਬੱਚਾ ਜਾਂ ਕੋਈ ਬੰਦਾ ਸਹਿਣਸ਼ੀਲਤਾ ਘੱਟ ਕਿਉਂ ਜਾ ਰਹੀ ਹੈ ਉਹਦੇ ਵਿੱਚ, ਕਿ ਉਹਦੇ ਵਿੱਚ ਕਾਰਨ ਕੀ ਨੇ? ਉਹਦੇ ਵਿੱਚ ਕਾਰਨ ਦੇਖਿਆ ਜਾਵੇ ਤਾਂ ਐਜੂਕੇਸ਼ਨ ਦੇ ਵਿੱਚ ਜਿਵੇਂ ਕੰਪੀਟੀਸ਼ਨ ਹੋ ਰਿਹਾ ਹੈ, ਜੋਬ ਨਾ ਮਿਲਣਾ, ਇਹ ਵੀ ਮੁੱਖ ਕਾਰਨ ਅੱਜ ਕੱਲ੍ਹ ਲੋਕ ਦੇਖ ਰਹੇ ਨੇ। ਮਹਿੰਗਾਈ ਹੈ, ਉਹਦੇ ਕਰਕੇ ਪੇਰੈਂਟਸ ਨੇ ਜਿਹੜੇ ਉਹ ਵੀ ਡਿਪਰੈਸ਼ਨ 'ਚ ਨੇ, ਖਰਚਾ ਘਰ ਦਾ ਚਲਾਉਣਾ ਬੜਾ ਮੁਸ਼ਕਲ ਹੋ ਰਿਹਾ। ਜੇ ਲੇਡੀਜ਼ ਦੀ ਗੱਲਬਾਤ ਕਰਦੇ ਹਾਂ ਤਾਂ ਲੇਡੀਜ਼ ਦੇ ਉੱਤੇ ਘਰ-ਬਾਰ ਚਲਾਉਣਾ ਉਹ ਵੀ ਕਿਤੇ ਨਾ ਕਿਤੇ ਬਹੁਤ ਬੜੀ ਜ਼ਿੰਮੇਵਾਰੀ ਹੁੰਦੀ ਹੈ। ਉਹਦੇ ਵਿੱਚ ਵੀ ਲੇਡੀਜ਼ ਨੂੰ ਕਿਤੇ ਨਾ ਕਿਤੇ ਡਿਪਰੈਸ਼ਨ ਦੇਖਿਆ ਜਾਂਦਾ ਹੈ ਕਿ ਘਰ ਦਾ ਅਗਰ ਦੁੱਧ ਦਾ ਬਿੱਲ ਦੇਣਾ ਹੈ ਜਾਂ ਬਿਜਲੀ ਦਾ ਬਿੱਲ ਦੇਣਾ ਹੈ, ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਮਹਿੰਗਾ ਜਿਹੜੇ ਰੋਟੀ ਪਾਣੀ ਹੈ, ਕਈ ਤਾਂ ਲੋਕ ਰੈਂਟ 'ਤੇ ਰਹਿੰਦੇ ਨੇ, ਉਹਨਾਂ ਦਾ ਵੀ ਖਰਚਾ, ਕਿਤੇ ਨਾ ਕਿਤੇ ਲੇਡੀਜ਼ ਨੂੰ ਵੀ ਬਹੁਤ ਡਿਪਰੈਸ਼ਨ 'ਚ ਰਹਿਣਾ ਪੈਂਦਾ। ਉਹਦੇ ਕਰਕੇ ਸਹਿਣਸ਼ੀਲਤਾ ਜਿਹੜੀ ਲੋਕਾਂ ਦੀ, ਗੁੱਸੇ ਨੂੰ ਜਿਹਨੂੰ ਕਹਿ ਦਈਏ, ਉਹ ਲੋਕਾਂ ਦੇ ਉੱਤੇ ਹੈਵੀ ਹੋ ਜਾਂਦੀ ਹੈ। ਤਾਂ ਇਸ ਵਿਸ਼ੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ, ਤਾਂ ਇਸ ਵਿਸ਼ੇ 'ਤੇ ਆਪਾਂ ਗੱਲਬਾਤ ਕਰਨ ਲਈ ਸਾਡੇ ਜਿਹੜੇ ਪੱਤਰਕਾਰ ਨੇ ਸੀਨੀਅਰ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਤਾਂ ਉਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਸਹਿਣਸ਼ੀਲਤਾ ਲੋਕਾਂ ਦੇ ਵਿੱਚ ਉਹ ਇੰਨੀ ਘਟਦੀ ਕਿਉਂ ਜਾ ਰਹੀ ਹੈ, ਉਹਦੇ ਮੁੱਖ ਕਾਰਨ ਕੀ ਨੇ? ਚਾਹੇ ਆਪਾਂ ਬੱਚਿਆਂ ਦੀ ਗੱਲ ਕਰ ਲਈਏ, ਲੇਡੀਜ਼ ਦੀ ਗੱਲ ਕਰ ਲਈਏ, ਕੁਛ ਲੋਕ ਜਿਹੜੇ ਪ੍ਰਾਈਵੇਟ ਸੈਕਟਰ 'ਚ ਕੰਮ ਕਰਦੇ ਨੇ ਉਹਨਾਂ ਨੂੰ ਟਾਈਮ ਸਿਰ ਸੈਲਰੀ ਨਾ ਮਿਲਣਾ, ਜਾਂ ਸਰਕਾਰੀ ਦਫ਼ਤਰ ਦੀ ਗੱਲਬਾਤ ਕਰ ਲਈਏ, ਉੱਥੇ ਜਿਹੜੇ ਲੋਕ ਨੇ ਕੰਮ ਕਰ ਰਹੇ ਨੇ ਉਹ 'ਤੇ ਵੀ ਡਿਪਰੈਸ਼ਨ ਪਿਆ ਜਾਂਦਾ। ਜਿਹੜੇ ਲੋਕ ਹੁਣ ਪ੍ਰਾਈਵੇਟ ਦੀ ਗੱਲ ਕਰਦੇ ਜਿਹੜੇ ਲਾਈਕ ਲੋਕ ਪ੍ਰਾਈਵੇਟ ਜੋਬ ਕਰ ਰਹੇ ਨੇ, ਉਹਨਾਂ ਦੀ ਸੈਲਰੀ ਉਨੀ ਨਹੀਂ ਮਿਲਦੀ ਜਿੰਨੀ ਅੱਜ ਹਿਸਾਬ ਨਾਲ ਖਰਚਾ ਹੋ ਰਿਹਾ। ਉਹ ਵੀ ਕਿਤੇ ਨਾ ਕਿਤੇ ਡਿਪਰੈਸ਼ਨ ਆ ਜਿਹੜਾ ਉਹਦਾ ਕਾਰਨ ਬਣਦੇ ਨੇ, ਤੇ ਸਹਿਣਸ਼ੀਲਤਾ ਜਿਹੜੀ ਉਹਨਾਂ ਦੀ ਉਹ ਵੀ ਕਿਤੇ ਨਾ ਕਿਤੇ ਉਹਨਾਂ ਤੋਂ ਵੱਸ ਤੋਂ ਬਾਹਰ ਹੋ ਜਾਂਦੀ ਹੈ। ਤਾਂ ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਨਾਲ ਜੁੜਨ ਲਈ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸੰਜੀਵ ਜੀ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ, ਕਿਉਂ ਖਤਮ ਹੁੰਦੀ ਜਾ ਰਹੀ ਹੈ ਲੋਕਾਂ ਵਿੱਚ ਸਹਿਣਸ਼ੀਲਤਾ, ਤੁਹਾਨੂੰ ਕੀ ਲੱਗਦਾ ਕਿ ਲੋਕਾਂ ਦੇ ਵਿੱਚ ਜਿਹੜੀ ਸਹਿਣਸ਼ੀਲਤਾ ਨਹੀਂ ਘੱਟ ਕਿਉਂ ਹੋ ਰਹੀ ਹੈ ਤੇ ਡਿਪਰੈਸ਼ਨ ਦਾ ਕਾਰਨ ਕੀ ਹੈ? ਅਗਰ ਆਪਾਂ ਪ੍ਰਾਈਵੇਟ ਸੈਕਟਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਗੁੱਸਾ, ਗਿਲਾ, ਲੜਾਈ ਝਗੜਾ ਇਹ ਵੀ ਦੇਖਣ ਨੂੰ ਮਿਲਦਾ। ਤਾਂ ਤੁਹਾਨੂੰ ਇਸ ਵਿਸ਼ੇ ਬਾਰੇ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ ਕਿ ਕਿਉਂ ਖਤਮ ਹੁੰਦਾ ਜਾ ਰਿਹਾ ਲੋਕਾਂ ਵਿੱਚ ਸਹਿਣਸ਼ੀਲਤਾ, ਤਾਂ ਇਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਬਿਲਕੁਲ ਢੀਂਡਸਾ ਸਾਹਿਬ, ਬਿਲਕੁਲ। ਦੇਖੋ, ਜਿਹੜੀ ਸਹਿਣਸ਼ੀਲਤਾ ਅੱਜ ਹੈ ਜਿਹੜੀ ਬਹੁਤ ਕਿਤੇ ਨਾ ਕਿਤੇ ਜਿਹਨੂੰ ਕਹਿ ਦਿੰਦੇ ਅਸੀਂ 80%, ਮਤਲਬ 80% ਕਿਤੇ ਨਾ ਕਿਤੇ ਘਟ ਚੁੱਕੀ ਹੈ ਜੀ।
ਜੀ।
ਜਿਹਦੇ ਕਾਰਨ ਕਈ ਬਣ ਜਾਂਦੇ ਆ ਜੀ। ਇੱਕ ਤਾਂ ਬਣ ਜਾਂਦਾ ਜੀ, ਸਭ ਤੋਂ ਪਹਿਲਾਂ ਆਪਾਂ ਅੱਜ ਜਿਹੜਾ ਯੁੱਗ ਜੀ ਰਹੇ ਹਾਂ ਜੀ, ਮੋਬਾਇਲ ਦਾ ਯੁੱਗ, ਨੈੱਟ ਦਾ ਸਿਸਟਮ, ਖਾਣਾ ਪੀਣਾ ਬੱਚੇ ਦਾ ਤੇ ਬੱਚੇ ਦੀ ਸੋਚ ਜਿੱਦਾਂ ਪਰਿਵਾਰ ਦੇ ਵਿੱਚ ਚੱਲ ਰਿਹਾ ਜੀ, ਪਰਿਵਾਰਵਾਦ ਚੱਲ ਪੈਂਦਾ ਜੀ।
ਜੀ।
ਮੰਨ ਲਓ ਜੇ ਕੋਈ ਰਾਜਨੀਤੀ 'ਚ ਹੈ, ਉਹ ਕਹਿੰਦਾ ਮੇਰੀ ਫੈਮਿਲੀ ਰਾਜਨੀਤੀ 'ਚ ਰਹੇ, ਮੇਰੇ ਬੱਚੇ ਰਾਜਨੀਤੀ 'ਚ ਹੋਣ। ਕੋਈ ਸਰਕਾਰੀ ਜੋਬ ਕਰਦਾ, ਉਹ ਕਹਿੰਦਾ ਮੇਰੇ ਬੱਚੇ ਸਰਕਾਰੀ ਜੋਬ ਕਰਨ। ਕੋਈ ਡਾਕਟਰ ਹੈ, ਟੀਚਰ ਹੈ, ਮਤਲਬ ਇੱਦਾਂ ਦਾ ਜਿਹੜਾ ਸਿਸਟਮ ਹੈ ਅੱਜ ਬਣਿਆ ਹੋਇਆ ਹੈ। ਲੇਕਿਨ ਬੱਚੇ ਨੂੰ ਕੋਈ ਨਹੀਂ ਪੁੱਛਣਾ ਚਾਹੁੰਦਾ ਜਾਂ ਬੱਚੇ ਨੂੰ ਕੋਈ ਨਹੀਂ ਪੁੱਛਦਾ ਵੀ ਤੂੰ ਕੀ ਬਣਨਾ ਚਾਹੁੰਦਾ, ਕਿਹੜੀ ਪੜ੍ਹਾਈ ਕਰਨੀ ਚਾਹੁੰਦਾ। ਇੱਕ ਪ੍ਰੈਸ਼ਰ ਹੁੰਦਾ ਜੇ ਮੈਂ ਸਰਪੰਚ ਹਾਂ ਤਾਂ ਤੈਨੂੰ ਸਰਪੰਚ ਬਣਨਾ ਪਊ, ਮੈਂ ਡਾਕਟਰ ਹਾਂ ਤੈਨੂੰ ਡਾਕਟਰ ਬਣਨਾ ਪਊ। ਕਿਤੇ ਨਾ ਕਿਤੇ ਕਈ ਕਾਰਨ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਜੀ।
ਬਿਲਕੁਲ ਸੰਜੀਵ ਜੀ, ਆਪਾਂ ਗੱਲਬਾਤ ਕਰ ਲੈਣਾ ਕਿ ਸਹਿਣਸ਼ੀਲਤਾ ਆਖਰ ਹੁੰਦੀ ਕੀ ਹੈ। ਅਗਰ ਆਪਾਂ ਕਿਸੇ ਦੀ ਗੱਲ ਸੁਣ ਲਈਏ ਉਹਨੂੰ ਸਹਿਣਸ਼ੀਲਤਾ ਕਹਿੰਦੇ ਆ ਕਿ ਠੰਡੇ ਸੁਭਾਅ ਦਾ ਕਰਕੇ ਕਹਿੰਦੇ, ਕੁਝ ਲੋਕ ਕਹਿੰਦੇ ਨੇ ਕਿ ਠੰਡੇ ਸੁਭਾਅ ਨਾਲ ਹਮੇਸ਼ਾ ਗੱਲਬਾਤ ਕਰਨੀ ਚਾਹੀਦੀ ਹੈ, ਗੁੱਸੇ 'ਚ ਆ ਕੇ ਕੋਈ ਡਿਸੀਜਨ ਨਹੀਂ ਲੈਣਾ ਚਾਹੀਦਾ। ਤਾਂ ਜੇ ਆਪਾਂ ਨੂੰ ਸਹਿਣਸ਼ੀਲਤਾ ਕਹਿ ਦਈਏ ਤਾਂ ਸਹਿਣਸ਼ੀਲਤਾ ਨੂੰ ਆਪਾਂ ਇਸ ਨਜ਼ਰੀਏ ਨਾਲ ਦੇਖ ਸਕਦੇ ਹਾਂ ਕਿ ਜੋ ਸਾਡੇ 'ਤੇ ਵਿਪਤਾ ਆਉਂਦੀ ਹੈ ਜਾਂ ਕੋਈ ਕਸ਼ਟ ਆਉਂਦਾ ਹੈ, ਅਸੀਂ ਉਹਨੂੰ ਆਰਾਮ ਨਾਲ ਬਹਿ ਕੇ ਸੁਲਝਾ ਸਕਦੇ ਹਾਂ। ਇਹਨੂੰ ਆਪਾਂ ਸਹਿਣਸ਼ੀਲਤਾ ਕਹਿ ਸਕਦੇ ਹਾਂ।
ਬਿਲਕੁਲ, ਦੇਖੋ ਢੀਂਡਸਾ ਸਾਹਿਬ, ਸਹਿਣਸ਼ੀਲਤਾ ਦਾ ਮਤਲਬ ਦੇਖੋ ਜੋ ਅਸੀਂ ਇੱਕ ਸਿੱਧੇ ਜਿਹੇ ਸ਼ਬਦਾਂ 'ਚ ਕਹੀਏ ਤਾਂ ਤੁਹਾਡੀ ਜਿਹੜੀ ਬਰਦਾਸ਼ਤ ਵਿੱਦਿਆ ਹੈ, ਤੁਹਾਡੇ ਦੇ ਵਿੱਚ ਅੰਦਰ ਦੇ ਵਿੱਚ ਗੱਲ ਨੂੰ ਬਰਦਾਸ਼ਤ ਕਰਨ ਦੀ ਕਿੰਨੀ ਕੁ ਸਮਰੱਥਾ ਹੈ, ਕਿੰਨੀ ਕੁ ਤੁਸੀਂ ਪਾਵਰ ਰੱਖਦੇ ਹੋ, ਕਿੰਨੀ ਕੁ ਤੁਸੀਂ ਉਹਦੇ ਵਾਸਤੇ ਐਨਰਜੀ ਵਰਤਦੇ ਆ ਜੀ।
ਜੀ। ਜੀ।
ਦੇਖੋ, ਕਈ ਲੋਕ ਤਾਂ ਇਦਾਂ ਦੇ ਹੁੰਦੇ ਆ ਵੀ ਜਿਨ੍ਹਾਂ ਦੇ ਅੱਗੇ ਕੁਝ ਵੀ ਹੋ ਜਾਵੇ ਉਹਨਾਂ ਨੇ ਹਰੇਕ ਚੀਜ਼ ਬਰਦਾਸ਼ਤ ਕਰ ਲੈਣੀ, ਦੁੱਖ ਸੁੱਖ, ਚੰਗਾ ਮਾੜਾ, ਦਿਨ ਰਾਤ, ਕਿਤੇ ਨਾ ਕਿਤੇ ਸਭ ਜਿਹੜੇ ਬੰਦੇ ਕਿਤੇ ਨਾ ਕਿਤੇ ਐਡਜਸਟ ਕਰ ਦਿੰਦੇ ਆ। ਕਈ ਲੋਕ ਇਦਾਂ ਦੇ ਹੁੰਦੇ ਆ, ਕਈ ਲੋਕਾਂ ਦੇ ਸੁਭਾਅ ਇਦਾਂ ਦੇ ਹੁੰਦੇ ਆ ਜਿਨ੍ਹਾਂ 'ਚ ਥੋੜ੍ਹੀ ਜਿਹੀ ਗੱਲ ਜਿਹੜੀ ਬਰਦਾਸ਼ਤ ਨਹੀਂ ਹੁੰਦੀ, ਜਾਂ ਤਾਂ ਉਹ ਲੜਾਈ ਦਾ ਰੂਪ ਧਾਰ ਲੈਂਦੀ ਹੈ ਜਾਂ ਫਿਰ ਕਿਤੇ ਨਾ ਕਿਤੇ ਬੰਦਾ ਮੌਤ ਨੂੰ ਗਲ ਲਾ ਲੈਂਦਾ। ਗੱਲ ਛੋਟੀ ਜਿਹੀ ਹੁੰਦੀ ਹੈ, ਬਰਦਾਸ਼ਤ ਨਾ ਕਰਨ ਦੀ ਵਜ੍ਹਾ ਨਾਲ ਕਿਤੇ ਨਾ ਕਿਤੇ ਉਹ ਪਾਵਰ ਖਤਮ ਹੋਣ ਦੀ ਵਜ੍ਹਾ ਨਾਲ ਕਿਤੇ ਨਾ ਕਿਤੇ ਬੰਦਾ ਮੌਤ ਨੂੰ ਵੀ ਗਲ ਨਾਲ ਲਾਉਂਦਾ ਦੇਖਿਆ, ਕੋਈ ਖੁਦਕੁਸ਼ੀ ਕਰ ਲੈਂਦਾ, ਕੋਈ ਕੁਛ ਹੋ ਜਾਂਦਾ ਹੈ। ਗੱਲ ਛੋਟੀ ਜਿਹੀ ਹੁੰਦੀ ਹੈ, ਬਾਅਦ ਚ ਪਤਾ ਲੱਗਦਾ ਵੀ ਛੋਟੀ ਜਿਹੀ ਗੱਲ ਪਿੱਛੇ ਬੰਦਾ ਬਰਦਾਸ਼ਤ ਨਹੀਂ ਕਰ ਸਕਿਆ, ਇਹ ਖੁਦਕੁਸ਼ੀ ਕਰ ਗਿਆ।
ਬਿਲਕੁਲ ਸੰਜੀਵ ਜੀ, ਜੇ ਆਪਾਂ ਹੁਣ ਸਹਿਣਸ਼ੀਲਤਾ ਨੂੰ ਪ੍ਰਾਈਵੇਟ ਸੈਕਟਰ 'ਚ ਦੇਖਦੇ ਹਾਂ, ਤੁਹਾਨੂੰ ਪਤਾ ਹੀ ਹੈ ਕਿ ਪ੍ਰਾਈਵੇਟ ਸੈਕਟਰ 'ਚ ਮਹਿੰਗਾਈ ਦੇ ਹਿਸਾਬ ਨਾਲ ਉਨੀ ਸੈਲਰੀ ਨਹੀਂ ਵੱਧ ਰਹੀ। ਤਾਂ ਕੁਝ ਲੋਕ ਜਿਹਨੂੰ ਆਪਾਂ ਸਹਿਣਸ਼ੀਲਤਾ ਕਹਿ ਦਈਏ ਜਾਂ ਡਿਪਰੈਸ਼ਨ ਕਹਿ ਦਈਏ ਕਿ ਉਹ ਵਿਚਾਰੇ ਸਿਰਫ ਮਜਬੂਰੀ ਦੇ ਵਿੱਚ ਜੋਬ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਮੈਂ ਇੱਥੋਂ ਜੋਬ ਛੱਡਤੀ, ਅਗਰ ਮੈਂ ਕੱਲ੍ਹ ਨੂੰ ਕਿਸੇ ਨਾਲ ਗੁੱਸਾ ਭਾਰਾ ਹੋ ਗਿਆ ਤਾਂ ਮੇਰੇ ਘਰ ਦਾ ਖਰਚਾ ਹੈ ਉਹ ਚੱਲਣਾ ਬੜਾ ਮੁਸ਼ਕਲ ਹੋ ਜਾਏਗਾ। ਤਾਂ ਆਪਾਂ ਅਗਰ ਪ੍ਰਾਈਵੇਟ ਸੈਕਟਰ 'ਚ ਗੱਲ ਕਰਦੇ ਹਾਂ ਤਾਂ ਪ੍ਰਾਈਵੇਟ ਸੈਕਟਰ 'ਚ ਵੀ ਬਹੁਤ ਲੋਕ ਨੇ ਜਿਹੜੇ ਸਹਿਣਸ਼ੀਲਤਾ ਨਾਲ ਚੱਲ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਗੁੱਸਾ ਹੈ, ਜਿਵੇਂ ਤੁਸੀਂ ਕਿਹਾ, ਉਹ ਉਹਨਾਂ 'ਤੇ ਹੈਵੀ ਹੋ ਜਾਂਦਾ ਹੈ ਔਰ ਕਿਤੇ ਨਾ ਕਿਤੇ ਲੜਾਈ ਝਗੜੇ ਦਾ ਵੀ ਕਾਰਨ ਦੇਖਣ ਨੂੰ ਮਿਲਦਾ।
ਬਿਲਕੁਲ ਢੀਂਡਸਾ ਸਾਹਿਬ, ਦੇਖੋ ਇਹ ਇੱਕ ਸਿਸਟਮ ਹੁੰਦਾ ਹੈ। ਤੁਸੀਂ ਸਿਸਟਮ ਦੇ ਹਿਸਾਬ ਨਾਲ, ਸਿਸਟਮ ਦੇ ਅਕੋਰਡਿੰਗ ਤੁਸੀਂ ਆਪਣਾ ਜਿਹੜੀ ਸਹਿਣਸ਼ੀਲਤਾ ਨੂੰ, ਜਿਹੜੀ ਪਾਵਰ ਨੂੰ, ਉਸ ਨੂੰ ਵਰਤਣਾ ਜੀ। ਕਈ ਵਾਰ ਉਲਟ ਵੀ ਹੋ ਜਾਂਦਾ ਹੈ ਕਿ ਜ਼ਿਆਦਾ ਹੀ ਕਿਤੇ ਨਾ ਕਿਤੇ ਸਹਿਣਸ਼ੀਲਤਾ ਵੱਲ ਵੱਧ ਜਾਂਦੇ, ਹਰੇਕ ਚੀਜ਼ ਬਰਦਾਸ਼ਤ ਕਰਦਾ ਜਾਂਦੇ, ਕਿਤੇ ਨਾ ਕਿਤੇ ਬਾਅਦ ਚ ਨੁਕਸਾਨ ਵੀ ਬਣ ਜਾਂਦੀ ਹੈ। ਕਿਤੇ ਨਾ ਕਿਤੇ ਸਾਨੂੰ ਇੰਨਾ ਕੁ ਸੋਚਣਾ ਚਾਹੀਦਾ ਵੀ ਹਾਂ, ਅਸੀਂ ਜੇ ਆਹ ਚੀਜ਼ ਤੇ ਕਿਤੇ ਨਾ ਕਿਤੇ ਅਸੀਂ ਕੰਟਰੋਲ ਨਹੀਂ ਕਰੂੰਗੇ, ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰੂੰਗੇ ਤਾਂ ਸਾਡਾ ਨੁਕਸਾਨ ਹੋ ਜਾਊਗਾ ਜੀ। ਦੇਖੋ ਜੇ ਪ੍ਰਾਈਵੇਟ ਸੈਕਟਰ ਦੀ ਗੱਲ ਕਰੀਏ ਢੀਂਡਸਾ ਸਾਹਿਬ, ਜੇ ਸਹਿਣਸ਼ੀਲਤਾ ਦੀ ਗੱਲ ਕਰੀਏ, ਦੇਖੋ ਮੈਟਰ ਦੋਨੋਂ ਅਲੱਗ-ਅਲੱਗ ਹੋ ਜਾਂਦੇ ਆ ਜੀ। ਦੇਖੋ ਮਹਿੰਗਾਈ ਅਲੱਗ ਚੀਜ਼ ਹੈ, ਪ੍ਰਾਈਵੇਟ ਜੌਬ ਕਰਨਾ ਇੱਕ ਅਲੱਗ ਚੀਜ਼ ਹੈ, ਕਿਤੇ ਨਾ ਕਿਤੇ ਆਪਣਾ ਜਿਹੜਾ ਘਰ ਦੇ ਦੁੱਖ ਸੁੱਖ ਆ ਉਹ ਅਲੱਗ ਚੀਜ਼ ਹੈ। ਦੇਖੋ ਜਿਹਨੂੰ ਆਪਾਂ ਡਿਪਰੈਸ਼ਨ ਦੇ ਵਿੱਚ ਲੈ ਜੂਗੇ ਜਾਂ ਆਪਾਂ ਕਿਤੇ ਨਾ ਕਿਤੇ ਆਪਾਂ ਕਹੂੰਗੇ ਵੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਆ ਹੋ ਜੂ ਕਿਆ ਹੋ ਜੂ। ਦੇਖੋ ਪਰਮਾਤਮਾ ਦੇ ਨਾਲ ਜੁੜ ਕੇ ਰਹੋ ਔਰ ਬਜ਼ੁਰਗਾਂ ਦੀ ਸੇਵਾ ਕਰੋ, ਤੁਸੀਂ ਕਦੇ ਪਰਮਾਤਮਾ ਦੇ ਦਰ ਤੇ ਦੂਰ ਨਾ ਹੋ, ਤੁਸੀਂ ਕਦੇ ਦੁਖੀ ਨਹੀਂ ਹੋਵੋਗੇ। ਲੇਕਿਨ ਕਿਆ ਹੁੰਦਾ ਜੀ, ਅੱਜ ਸਾਨੂੰ ਸਾਡੇ ਕੋਲ ਸੁੱਖ ਨਹੀਂ ਹੈਗਾ ਤਾਂ ਸਾਨੂੰ ਦੁੱਖ ਨਹੀਂ, ਲੇਕਿਨ ਸਾਡਾ ਪੜੋਸੀ ਜਾਂ ਸਾਡਾ ਕੋਈ ਰਿਸ਼ਤੇਦਾਰ ਜਾਂ ਸਾਡਾ ਕੋਈ ਸਾਕ ਸੰਬੰਧੀ ਉੱਪਰ ਨੂੰ ਜਾ ਰਿਹਾ, ਅੱਪ ਜਾ ਰਿਹਾ, ਕੋਈ ਤਰੱਕੀ ਕਰ ਰਿਹਾ, ਸਾਨੂੰ ਉਹਦਾ ਦੁੱਖ ਸਭ ਤੋਂ ਵੱਡਾ ਹੈ। ਕਿਤੇ ਨਾ ਕਿਤੇ ਅਸੀਂ ਉਲਟ ਸੋਚਦੇ ਹਾਂ, ਸਾਡੀ ਸੋਚ ਨੂੰ ਬਦਲਣ ਦੀ ਜ਼ਰੂਰਤ ਹੈ। ਜੇ ਮਹਿੰਗਾਈ ਦੀ ਗੱਲ ਕਰੀਏ ਕੀਤੀ ਜਾਵੇ ਢੀਂਡਸਾ ਸਾਹਿਬ, ਅਸੀਂ ਤਾਂ ਬਹੁਤ ਵਾਰ ਦੇਖੋ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਜਾਂ ਉਹ ਪ੍ਰਾਈਵੇਟ ਸੈਕਟਰ, ਪ੍ਰਾਈਵੇਟ ਜਿਹੜੇ ਲੋਕ ਕੰਮ ਕਰਦੇ ਆ ਜਾਂ ਪ੍ਰਾਈਵੇਟ ਕਿਤੇ ਨਾ ਕਿਤੇ ਬਿਜ਼ਨਸ ਕਰਦੇ ਆ, ਉਹਨਾਂ ਤੱਕ ਆਪਣੀ ਬੇਨਤੀ ਪਹੁੰਚਾਉਣ ਦੀ ਕੋਸ਼ਿਸ਼ ਕਰੀਏ aone Punjabi TV channel ਦੇ ਮਾਧਿਅਮ ਰਾਹੀਂ ਵੀ ਠੀਕ ਹੈ, ਜਿਹੜਾ ਤੁਸੀਂ ਰੁਜ਼ਗਾਰ ਕਰ ਰਹੇ ਹੋ, ਤੁਸੀਂ ਆਪਣਾ ਕੋਈ ਨਾ ਕੋਈ ਬਿਜ਼ਨਸ ਕਰ ਰਹੇ ਹੋ, ਤੁਹਾਨੂੰ ਉਹਦੇ ਵਿੱਚ ਵੀ ਸਰਕਾਰ ਇਸ ਹਿਸਾਬ ਨਾਲ ਜਾਂ ਤੁਹਾਡਾ ਸਿਸਟਮ ਹਿਸਾਬ ਨਾਲ ਵੀ ਤੁਹਾਨੂੰ ਚਾਰ ਪੈਸੇ ਬਚਣ, ਲੇਕਿਨ ਜਿਹੜਾ ਤੁਹਾਡਾ ਅੱਗੇ ਸਟਾਫ ਹੈ ਤੁਸੀਂ ਉਹਨੂੰ ਵੀ ਕਿਤੇ ਨਾ ਕਿਤੇ ਸੈਲਰੀ ਅਪ ਕਰੋ, ਉਹਦੇ ਵੀ ਮਹਿੰਗਾਈ ਕਿਤੇ ਨਾ ਕਿਤੇ ਦੇਖ ਕੇ ਉਹਦੀ ਵੀ ਤਨਖਾਹ ਵਧਾਓ ਜੀ। ਮਹਿੰਗਾਈ ਤਾਂ ਵੱਧਦੀ ਹੈ, ਮਹੀਨੇ ਦੇ ਵਿੱਚ 2000 ਰੁਪਈਆ ਸੈਲਰੀ ਸਾਡੀ ਵੱਧਦੀ ਹੈ, ਸਾਲ ਬਾਅਦ 500 ਰੁਪਈਆ, 700 ਰੁਪਈਆ। ਕਿਤੇ ਨਾ ਕਿਤੇ ਇਸ ਕਰਕੇ ਜਿਹੜਾ ਬੰਦਾ ਉਸ ਚੀਜ਼ ਨੂੰ ਮੇਨਟੇਨ ਨਹੀਂ ਕਰ ਪਾ ਰਿਹਾ, ਕਿਤੇ ਨਾ ਕਿਤੇ ਉਸ ਚੀਜ਼ ਨੂੰ ਬੈਲੈਂਸ ਨਹੀਂ ਬਣਾ ਪਾ ਰਿਹਾ। ਅਗਰ ਮਹਿੰਗਾਈ ਘੱਟ ਹੋ ਜਾਵੇ ਜਾਂ ਰੁਜ਼ਗਾਰ ਲੋਕਾਂ ਨੂੰ ਮਿਲ ਜਾਵੇ ਤਾਂ ਸਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਨੁਕਸਾਨ ਹੋਵੇ ਸਾਡੇ ਦੇਸ਼ ਵਾਸੀਆਂ ਦਾ, ਸਾਡੇ ਸੂਬਾ ਵਾਸੀਆਂ ਦਾ, ਸਾਡੇ ਲੋਕਾਂ ਦਾ ਜੀ।
ਬਿਲਕੁਲ ਸੰਜੀਵ ਜੀ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਕੁਛ ਸਹਿਣਸ਼ੀਲਤਾ ਲੋਕਾਂ ਦੀ ਇਸ ਲਈ ਵੀ ਘਟਦੀ ਜਾ ਰਹੀ ਹੈ ਕਿ ਦੂਜੇ ਨੂੰ ਦੇਖ ਕੇ ਕੁਛ ਲੋਕ, ਚਾਹੇ ਆਪਾਂ ਪੈਸੇ ਨੂੰ ਦੇਖ ਕੇ ਆਪਾਂ ਮਤਲਬ ਇਹ ਕਰਦੇ ਹਾਂ ਕਿ ਉਹਦੇ ਕੋਲ ਇੰਨਾ ਪੈਸਾ ਕਿਉਂ ਹੈ, ਉਹਦੇ ਕੋਲ ਗੱਡੀ ਕਿਉਂ ਹੈ, ਮੇਰੇ ਕੋਲ ਗੱਡੀ ਕਿਉਂ ਨਹੀਂ। ਇਹ ਵੀ ਕਿਤੇ ਨਾ ਕਿਤੇ ਸਹਿਣਸ਼ੀਲਤਾ ਨੂੰ ਬੜਾਵਾ ਦੇ ਰਹੀ ਹੈ ਕਿ ਹਾਂ ਆਪਾਂ ਦੂਜੇ ਨੂੰ ਦੇਖ ਕੇ, ਆਪਾਂ ਕਹਿੰਦੇ ਨਾ ਚਾਦਰ ਓਨੀ ਦੇਖ ਕੇ ਲੱਤ ਬਾਂਹ ਪਸਾਰੋ ਜਿੰਨੀ ਤੁਹਾਡੀ ਕਪੈਸਿਟੀ ਹੈ, ਖਰਚਾ ਓਨਾ ਕਰੋ ਜਿੰਨਾ ਤੁਹਾਡੀ ਸੈਲਰੀ ਹੈ। ਦੂਜੇ ਨੂੰ ਦੇਖ ਕੇ ਤੁਸੀਂ ਆਪਣਾ ਜਿਹੜਾ ਖਰਚਾ ਕਰਦੇ ਹੋ, ਸੁਸਾਇਟੀ ਦੇ ਵਿੱਚ ਆਪਣੇ ਆਪ ਨੂੰ ਅਮੀਰ ਦਿਖਾਉਣਾ, ਰੁਤਬਾ ਵਧੀਆ ਦਿਖਾਉਣਾ, ਇਹ ਵੀ ਕਿਤੇ ਨਾ ਕਿਤੇ ਸਹਿਣਸ਼ੀਲਤਾ ਜਿਹਨੂੰ ਕਹਿ ਦਈਏ, ਉਹਨੂੰ ਵੀ ਕੰਟਰੋਲ ਜਿਹੜਾ ਕਰਨਾ ਚਾਹੀਦਾ, ਉਹ ਵੀ ਕਿਤੇ ਨਾ ਕਿਤੇ ਡਿਪਰੈਸ਼ਨ ਦਾ ਕਾਰਨ ਬਣ ਜਾਂਦੀ ਹੈ।
ਬਿਲਕੁਲ ਬਣਦੇ ਆ ਜੀ, ਬਿਲਕੁਲ ਬਣਦੇ। ਅਸੀਂ ਤਾਂ ਕਹਿੰਦੇ ਵੀ ਇੱਕ ਪਰਮਾਤਮਾ ਦੇ ਨਾਂ ਨਾਲ ਜੁੜ ਕੇ ਰਹੋ, ਬਜ਼ੁਰਗਾਂ ਦੀ ਸੇਵਾ ਕਰੋ, ਵੱਡਿਆਂ ਦਾ ਆਦਰ ਕਰੋ, ਛੋਟਿਆਂ ਦਾ ਸਤਿਕਾਰ ਕਰੋ। ਤੁਹਾਨੂੰ ਪਰਮਾਤਮਾ ਦੇ ਦਰਵਾਜ਼ੇ ਤੋਂ ਦੂਰ ਨਹੀਂ ਹੋਣਾ ਚਾਹੀਦਾ, ਪਰਮਾਤਮਾ ਤੋਂ ਬੇਮੁਖ ਨਹੀਂ ਹੋਣਾ ਚਾਹੀਦਾ। ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖ ਕੇ ਚੱਲੋਗੇ ਤਾਂ ਉਹੀ ਪਰਮਾਤਮਾ ਰਿਜ਼ਕ ਦੇਣੇ ਵਾਲਾ। ਹਾਂ, ਸਾਡੀ ਸੋਚ ਤੇ ਸਾਡੇ ਕਰਮ ਬਣਦੇ ਆ, ਜਿੱਦਾਂ ਦੀ ਸਾਡੀ ਸੋਚ ਹੁੰਦੀ ਹੈ ਉੱਦਾਂ ਦੇ ਅਸੀਂ ਆਪਣੇ ਕਰਮ ਬੀਜਦੇ ਜਾਂਦੇ ਹਾਂ, ਉੱਦਾਂ ਦੇ ਅਸੀਂ ਰਿਜ਼ਲਟ ਪਾਉਂਦੇ ਜਾਂਦੇ ਹਾਂ। ਸਿੱਧਾ ਜਿਹਾ ਹਿਸਾਬ ਹੈ, ਉਹ ਉੱਠ ਕੇ ਸਵੇਰੇ ਆਪਣੀ ਮਿਹਨਤ ਕਰਨ ਦੀ ਸੋਚੋ, ਕਿੰਨਾ ਦੇਣਾ ਕਦ ਦੇਣਾ ਪ੍ਰਮਾਤਮਾ ਨੇ ਦੇਖਣਾ। ਬਾਕੀ ਜੋ ਸਰਕਾਰਾਂ ਦੇ ਹੱਥ ਹੁੰਦਾ, ਜੇ ਸਰਕਾਰਾਂ ਦੇ ਵੱਲੋਂ ਅਸੀਂ ਦੇਖਿਆ ਜਾਵੇ ਤਾਂ ਢੀਂਡਸਾ ਸਾਹਿਬ, ਗਰੀਬਾਂ ਦੇ ਦਰਵਾਜ਼ਿਆਂ ਤੱਕ ਹਜੇ ਤੱਕ ਕੋਈ ਸਰਕਾਰ ਨਹੀਂ ਜੀ ਪਹੁੰਚੀ। ਜੋ ਲੋਕ ਚਾਹੁੰਦੇ ਆ, ਜ਼ਰੂਰਤਮੰਦ ਚਾਹੁੰਦੇ ਆ, ਉਹਨਾਂ ਤੱਕ ਸਰਕਾਰਾਂ ਪਹੁੰਚੀਆਂ ਨਹੀਂ ਜੀ। ਸਿਰਫ ਇੱਕ ਰੌਲਾ ਰੱਪਾ ਹੁੰਦਾ, ਕਿਤੇ ਵੀ ਐਵੇਂ ਵੋਟਾਂ ਆ ਜਾਣ, ਕਿਤੇ ਵੀ ਚੁਣਾਵ ਆ ਜਾਵੇ ਤਾਂ ਬਸ ਸਿਰਫ ਤੁਹਾਨੂੰ ਆਹ ਦਊਂਗੇ ਆਹ ਦਊਂਗੇ, ਸਿਰਫ ਇੱਕ ਰੌਲਾ ਰੱਪਾ ਰਹਿ ਜਾਂਦਾ। ਗਰਾਊਂਡ ਜ਼ੀਰੋ ਤੇ ਆ ਕੇ ਅਗਰ ਉਹ ਚੀਜ਼ਾਂ ਲੋਕਾਂ ਤੱਕ ਪਹੁੰਚਣ ਜਾਂ ਉਹ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੋਵੇ ਤਾਂ ਲੋਕਾਂ ਨੂੰ ਸਰਕਾਰਾਂ ਨੂੰ ਲੋਕ ਮਾੜੇ ਨਾ ਰਹਿਣ ਜੀ।
ਬਿਲਕੁਲ, ਜੇ ਹੁਣ ਆਪਾਂ ਗੱਲਬਾਤ ਸੰਜੀਵ ਜੀ ਕਰ ਰਹੇ ਹਾਂ ਲੇਡੀਜ਼ ਦੇ, ਲੇਡੀਜ਼ ਨੇ ਘਰ ਦਾ ਖਰਚ ਚਲਾਉਣਾ ਹੁੰਦਾ, ਘਰ ਨੂੰ ਸੰਭਾਲ ਕੇ ਰੱਖਣਾ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਜਾਂ ਤੱਕ ਕਿ ਦੁੱਧ ਦਾ ਬਿੱਲ, ਸਬਜ਼ੀਆਂ ਭਾਜੀਆਂ ਕਰਨੀਆਂ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੇ ਮਹਿਲਾਵਾਂ ਨੇ ਉਹ ਵੀ ਚਿੜਚਿੜੀਆਂ ਹੋ ਜਾਂਦੀਆਂ ਨੇ। ਕੀ ਉਹਨਾਂ ਵਿੱਚ ਵੀ ਸਹਿਣਸ਼ੀਲਤਾ ਹੁਣ ਅੱਜ ਦੇ ਹਿਸਾਬ ਨਾਲ ਘਟਦੀ ਜਾ ਰਹੀ ਹੈ?
ਦੇਖੋ, ਜਿਹੜੇ ਆਪਣੇ ਇੱਕ ਪਰਿਵਾਰ ਇੱਕ ਸੰਸਕਾਰ ਹੁੰਦੇ ਆ ਨਾ ਢੀਂਡਸਾ ਸਾਹਿਬ, ਅਗਰ ਉਹ ਚਾਹੇ ਕਿਸੇ ਲੇਡੀਜ਼ ਦੀ ਗੱਲ ਕਰ ਲਓ, ਚਾਹੇ ਬੱਚੇ ਦੀ ਗੱਲ ਕਰ ਲਓ, ਚਾਹੇ ਬਜ਼ੁਰਗ ਦੀ ਗੱਲ ਕਰ ਲਓ, ਚਾਹੇ ਤੁਸੀਂ ਆਪਣੀ ਗੱਲ ਕਰ ਲਓ, ਅਗਰ ਤੁਹਾਨੂੰ ਸੰਸਕਾਰ ਸਹੀ ਮਿਲੇ ਹੋਏ ਆ, ਤੁਹਾਡੇ ਸੰਸਕਾਰ ਸਹੀ ਹੈ, ਫਿਰ ਜਿਹੜਾ ਡਿਪਰੈਸ਼ਨ ਆ ਉਹ ਕਿਤੇ ਨਾ ਕਿਤੇ ਮੈਨੂੰ ਨਹੀਂ ਜੀ ਲੱਗਦਾ ਬੰਦੇ ਦੇ ਨੇੜੇ ਤੇੜੇ ਆ ਜਾਊਗਾ। ਜਦੋਂ ਸਾਡੀ ਸੋਚ ਕਿਤੇ ਨਾ ਕਿਤੇ ਸਮਾਜ ਤੋਂ ਬਾਹਰ ਜਾਂਦੀ ਹੈ ਜਾਂ ਆਪਣੇ ਆਪੇ ਤੋਂ ਬਾਹਰ ਜਾਂਦੀ ਹੈ, ਜਿੱਦਾਂ ਤੁਸੀਂ ਕਿਹਾ ਵੀ ਚਾਦਰ ਦੇਖ ਕੇ ਪੈਰ ਪਸਾਰਨਾ ਚਾਹੀਦਾ, ਦੂਜੇ ਨੂੰ ਦੇਖ ਕੇ ਕਈ ਲੇਡੀ ਸੋਚ ਲੈਂਦੀਆਂ, ਹਾਂ वो शर्मा जी की घर वाली के पास गाड़ी है, उनके पास कोठी, हमारे पास भी चाहिए, लेकिन ये तो देखते नहीं लोग भी उनके पास भाई वो भगवान ने पहले ही पैसा दे रखा है, अच्छा काम दे रखा है। ਲੇਕਿਨ ਉਹ ਜਿਹੜੀ ਉਹ ਐਸੀ ਗੱਲ ਕਿਤੇ ਨਾ ਕਿਤੇ ਕਰਦੇ ਹੁੰਦੇ ਆ ਵੀ ਇੱਕ ਦੂਜੇ ਦੀ ਰੀਸ ਕਰ ਲੈਣੀ ਜਾਂ ਕਿਤੇ ਨਾ ਕਿਤੇ ਇੱਕ ਦੂਜੇ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨੀ ਵੀ ਉੱਥੇ ਉਹ ਚੱਲ ਰਿਹਾ ਮੈਂ ਚੱਲਣਾ, ਇਹ ਕਦੇ ਨਹੀਂ ਸੋਚਣਾ ਚਾਹੀਦਾ। ਤੁਸੀਂ ਆਪਣੀ ਮਿਹਨਤ ਕਰੋ, ਮਿਹਨਤ ਦਾ ਫਲ ਤੁਹਾਨੂੰ ਪਰਮਾਤਮਾ, ਅੱਜ ਚੈਨਲ ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਜੇ ਤੁਸੀਂ ਸੱਚੇ ਮਨ ਨਾਲ ਮਿਹਨਤ ਕਰੋਗੇ ਤਾਂ ਪਰਮਾਤਮਾ ਕਦੇ ਨਾ ਕਦੇ ਤੁਹਾਡੀ ਮਿਹਨਤ ਨੂੰ ਰੰਗ ਜ਼ਰੂਰ ਲਾਉਂਦਾ ਹੈ ਜੀ।
ਬਿਲਕੁਲ ਜੀ, ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਟੂਡੈਂਟਾਂ ਦੀ। ਕੀ ਸਟੂਡੈਂਟ ਨੇ ਜਿਹੜੇ ਉਹਨਾਂ ਦੇ ਤੁਹਾਨੂੰ ਪਤਾ ਹੀ ਹੈ ਕਿ ਜੀ ਅੱਜ ਦੇ ਹਿਸਾਬ ਨਾਲ ਜਿਵੇਂ ਪੇਰੈਂਟਸ ਦੀ ਗੱਲ ਕਰ ਲੈਂਦੇ ਹਾਂ, ਪੇਰੈਂਟਸ ਕਿਤੇ ਨਾ ਕਿਤੇ ਉਹਨਾਂ ਨੂੰ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਡਾਕਟਰ ਚਾਹੁੰਦਾ ਡਾਕਟਰ ਬਣੇ ਮੇਰਾ ਮੁੰਡਾ, ਵਕੀਲ ਕਹਿੰਦਾ ਵਕੀਲ ਬਣੇ, ਤਾਂ ਸਰਕਾਰੀ ਟੀਚਰ ਜਿਹੜਾ ਕਹਿੰਦਾ ਉਹ ਮੇਰਾ ਪੁੱਤ ਸਰਕਾਰੀ ਟੀਚਰ ਬਣੇ। ਕਿਤੇ ਨਾ ਕਿਤੇ ਜਿਹੜੇ ਪੇਰੈਂਟਸ ਨੇ ਉਹ ਆਪਣੇ ਬੱਚੇ 'ਤੇ ਕਿਤੇ ਨਾ ਕਿਤੇ ਇੱਕ ਚੀਜ਼ ਥੋਪ ਦਿੰਦੇ ਨੇ ਕਿ ਮੇਰਾ ਬੱਚੇ ਨੂੰ ਸਰਕਾਰੀ ਨੌਕਰੀ ਹੀ ਕਰਵਾਉਣੀ ਹੈ। ਤਾਂ ਬੱਚੇ ਦੀ ਜਿਹੜੀ ਆਪਣੀ ਇੱਛਾਵਾਂ ਹੁੰਦੀਆਂ ਨੇ, ਆਪਣਾ ਡਰੀਮ ਹੁੰਦਾ, ਉਹ ਕਿਤੇ ਨਾ ਕਿਤੇ ਮਾਰਿਆ ਜਾਂਦਾ ਇਹ ਚੀਜ਼ ਦੇਖ ਕੇ। ਤੁਹਾਨੂੰ ਕੀ ਲੱਗਦਾ ਕਿ ਪੇਰੈਂਟਸ ਦੀ ਵੀ ਸਹਿਣਸ਼ੀਲਤਾ ਘਟਦੀ ਜਾ ਰਹੀ ਹੈ ਅਤੇ ਨਾਲ ਨਾਲ ਬੱਚਿਆਂ ਦੀ ਵੀ ਸਹਿਣਸ਼ੀਲਤਾ ਘਟਦੀ ਜਾ ਰਹੀ ਹੈ?
ਦੇਖੋ, ਜਿਹੜੀ ਮੈਂ ਸੰਸਕਾਰਾਂ ਦੀ ਗੱਲ ਕਰਦਾ, ਸੰਸਕਾਰਾਂ ਦੀ ਇਹੀ ਗੱਲ ਹੁੰਦੀ ਹੈ, ਜਿੱਦਾਂ ਦਾ ਅਸੀਂ ਸੰਸਕਾਰ ਬੱਚੇ ਨੂੰ ਦਵਾਂਗੇ ਜਾਂ ਜਿੱਦਾਂ ਦਾ ਸਾਨੂੰ ਮਿਲਿਆ ਵਾ, ਉੱਦਾਂ ਦਾ ਕਿਤੇ ਨਾ ਕਿਤੇ ਸਾਨੂੰ ਘਰਾਂ 'ਚ ਦੇਖਣ ਨੂੰ ਮਿਲੂਗਾ ਜੀ। ਦੇਖੋ, ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਬੱਚਿਆਂ ਨੂੰ ਵੀ ਕਹਿਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਮਾਤਾ ਪਿਤਾ ਨੂੰ ਵੀ ਕਹਿਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਪਰਿਵਾਰਾਂ ਨੂੰ ਵੀ ਕਹਿਣ ਦੀ ਕੋਸ਼ਿਸ਼ ਕਰਦੇ ਹਾਂ। ਠੀਕ ਹੈ, ਪਰਿਵਾਰ ਦੇ ਵਿੱਚ ਦੁੱਖ ਸੁੱਖ ਹੁੰਦਾ, ਘਾਟਾ ਵਾਧਾ ਹੁੰਦਾ, ਲੇਕਿਨ ਪ੍ਰਮਾਤਮਾ ਤੋਂ ਬੇਮੁਖ ਨਾ ਹੋ। ਆਪਣੇ ਬੱਚੇ ਨੂੰ ਹਮੇਸ਼ਾ ਹੀ ਉਹ ਸੰਸਕਾਰ ਦਿਓ ਜਿਹੜੇ ਕਿਤੇ ਨਾ ਕਿਤੇ ਸਮਾਜ ਦੇ ਤੌਰ ਤੇ ਠੀਕ ਹੁੰਦੇ ਆ, ਸਮਾਜ ਲਈ ਪੋਜ਼ੀਟਿਵਿਟੀ ਰੱਖਦੇ ਆ। ਕਦੇ ਵੀ ਬੱਚੇ ਦੇ ਦਿਮਾਗ 'ਚ ਇਹ ਨਾ ਭਰੋ, ਕਦੇ ਇਹੋ ਜਿਹਾ ਪ੍ਰੈਸ਼ਰ ਬਿਲਡ ਅਪ ਨਾ ਕਰੋ ਵੀ ਜਿਹੜਾ ਬੱਚੇ ਦੇ ਅੱਗੇ ਜਾ ਕੇ ਕਿਤੇ ਨਾ ਕਿਤੇ ਤਕਲੀਫ ਬਣ ਜਾਵੇ ਜੀ। ਬੱਚੇ ਦੀ ਸੋਚ ਨੂੰ ਫ੍ਰੀ ਕਰਕੇ ਬੱਚੇ ਨੂੰ ਇਹ ਡਿਪੈਂਡ ਬੱਚੇ ਤੇ ਛੱਡ ਦਿਓ ਵੀ ਤੇਰੇ ਤੇ ਡਿਪੈਂਡ ਕਰਦਾ ਤੂੰ ਕਿਆ ਬਣਨਾ ਚਾਹੁੰਦਾ, ਕਿਹੜੀ ਤੂੰ ਪੜ੍ਹਾਈ ਕਰਨਾ ਚਾਹੁੰਦਾ। ਹਾਂ, ਜਿੰਨੀ ਸਾਤੇ ਹੋਊਗੀ ਜਾਂ ਜਿੰਨੀ ਸਾਡੀ ਗੁੰਜਾਇਸ਼ ਉਹਦੇ ਮੁਤਾਬਕ ਤੂੰ ਪੜ੍ਹਾਈ ਕਰ, ਕੋਈ ਗੱਲ ਨਹੀਂ, ਜਿਹੜੀ ਤੇਰੀ ਲਾਈਨ ਹੈ ਤੂੰ ਉਹ ਲਾਈਨ ਚੁਣ। ਲੇਕਿਨ ਉਲਟ ਹੋ ਜਾਂਦਾ, ਬੱਚਾ ਸਾਡਾ ਕੁਛ ਬਣਨ ਨੂੰ ਫਿਰਦਾ ਹੁੰਦਾ, ਮਾਤਾ ਪਿਤਾ ਕੋਈ ਪ੍ਰੈਸ਼ਰ ਹੋਰ ਬਿਲਡ ਅਪ ਕਰ ਦਿੰਦੇ ਆ। ਇਸੀ ਕਰਕੇ ਫਿਰ ਕਿਤੇ ਨਾ ਕਿਤੇ ਜਿਹੜਾ ਬੈਲੈਂਸ ਆ ਉਹ ਡਗਮਗਾ ਜਾਂਦਾ, ਕਿਤੇ ਨਾ ਕਿਤੇ ਨੁਕਸਾਨ ਦਾ ਜਿਹੜਾ ਸਾਨੂੰ ਫਿਰ ਦੇਖਣਾ ਪੈਂਦਾ ਜੀ।
ਬਿਲਕੁਲ। ਦੇਖੋ, ਹੁਣ ਆਪਾਂ ਗੱਲਬਾਤ ਜੈਂਟਸ ਦੀ ਕਰ ਲੈਂਦੇ ਹਾਂ, ਜਿਵੇਂ ਤੁਸੀਂ ਬਹੁਤ ਵਧੀਆ ਗੱਲ ਕਰੀ ਹੈ, ਤਾਂ ਜੈਂਟਸ ਦੇ ਉੱਤੇ ਕਈ ਵਾਰ ਤਾਂ ਬਹੁਤ ਬੜੀ ਰਿਸਪੋਂਸੀਬਿਲਟੀ ਹੁੰਦੀ ਹੈ। ਇੱਕ ਤਾਂ ਇਹ ਹੈ ਕਿ ਅਗਰ ਉਹ ਪ੍ਰਾਈਵੇਟ ਸੈਕਟਰ 'ਚ ਕੰਮ ਕਰਦਾ, ਉਹਨੂੰ ਉਨੀ ਹੀ ਸੈਲਰੀ ਮਿਲਦੀ ਹੈ ਜਿੰਨੀ ਕਿ ਉਹਦੀ ਕਪੈਸਿਟੀ ਹੁੰਦੀ ਹੈ ਜਾਂ ਜਿੰਨੇ ਹਿਸਾਬ ਨਾਲ ਤਜਰਬਾ ਹੁੰਦਾ। ਤਾਂ ਉਹਨੇ ਉਹਨੂੰ ਵੀ ਚਲਾਉਣਾ ਹੈ, ਘਰ-ਬਾਰ ਵੀ ਚਲਾਉਣਾ ਹੈ, ਆਪਣਾ ਵੀ ਦੇਖਣਾ, ਚਾਰ ਪੈਸੇ ਵੀ ਬਚਾਉਣੇ ਨੇ, ਅਤੇ ਜੇ ਬਜ਼ੁਰਗਾਂ ਦੀ ਰਿਸਪੋਂਸੀਬਿਲਟੀ ਹੈ ਮਾਂ ਬਾਪ ਦੀ, ਉਹ ਵੀ ਨਿਭਾਉਣੀ ਹੈ, ਬੱਚਿਆਂ ਨੂੰ ਵੀ ਪੜ੍ਹਾਉਣਾ ਲਿਖਾਉਣਾ ਹੈ। ਅਤੇ ਕਿਤੇ ਨਾ ਕਿਤੇ ਆਪਣੇ ਡਰੀਮ ਨੂੰ ਇਨਸਾਨ ਆ ਜਿਹੜਾ ਕਿ ਮਰਦ ਦੀ ਗੱਲ ਕਰਦੇ ਹਾਂ, ਤਾਂ ਉਹ ਆਪਣਾ ਡਰੀਮ ਨੂੰ ਛੱਡ ਕੇ ਕਿਤੇ ਨਾ ਕਿਤੇ ਆਪਣੇ ਬੱਚਿਆਂ ਦਾ ਡਰੀਮ ਹੈ ਜਾਂ ਆਪਣੀ ਘਰਵਾਲੀ ਦਾ ਡਰੀਮ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਸਾਕਾਰ ਕਰਨ 'ਚ ਲੱਗ ਜਾਂਦਾ। ਤਾਂ ਉਹ 'ਚ ਵੀ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਈ ਵਾਰ ਸਹਿਣਸ਼ੀਲਤਾ ਘੱਟ ਜਾਂਦੀ ਹੈ, ਤਾਂ ਉਹ ਲੜਾਈ ਝਗੜੇ ਦਾ ਕਾਰਨ ਬਣ ਜਾਂਦੀ ਹੈ। ਕਿਤੇ ਨਾ ਕਿਤੇ ਚਿੜਚਿੜਾ ਹੋ ਕੇ ਬੱਚਿਆਂ ਨਾਲ ਲੜ ਪੈਣਾ ਘਰ ਜਾ ਕੇ ਜਾਂ ਘਰ ਵਾਲੀ ਨਾਲ ਲੜ ਪੈਣਾ, ਇਹ ਵੀ ਜ਼ਿਆਦਾਤਰ ਦੇਖਣ ਨੂੰ ਮਿਲਦਾ ਜੀ।
ਬਿਲਕੁਲ ਮਿਲਦਾ, ਬਿਲਕੁਲ ਢੀਂਡਸਾ ਸਾਹਿਬ। ਸੰਸਕਾਰ ਦਾ ਜਿਹੜਾ ਕਦਮ ਹੈ ਦੂਜਾ ਰੂਪ ਇਹੀ ਹੁੰਦਾ ਜੀ। ਜਿੱਦਾਂ ਦਾ ਤੁਸੀਂ ਘਰ ਦੇ ਵਿੱਚ ਆਪਣੇ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਜਿੱਦਾਂ ਦਾ ਕਰੋਗੇ ਜਾਂ ਜਿੱਦਾਂ ਦਾ ਤੁਹਾਡੇ ਬੱਚਿਆਂ ਦੇ ਸਾਹਮਣੇ ਆਊਗਾ ਜਾਂ ਜਿੱਦਾਂ ਦਾ ਤੁਹਾਡੇ ਸਾਹਮਣੇ ਆਊਗਾ, ਤੁਸੀਂ ਉਸ ਚੀਜ਼ ਨੂੰ ਕੰਟਰੋਲ ਕਰਨਾ, ਤੁਸੀਂ ਚੀਜ਼ ਨੂੰ ਬਦਲਣ ਦੀ ਕੋਸ਼ਿਸ਼ ਕਰਨੀ ਹੈ। ਅਗਰ ਤੁਹਾਡੇ ਸਾਹਮਣੇ ਔਕੜ ਆ ਰਹੀ ਹੈ ਤਾਂ ਉਹਦੇ ਵਿੱਚੋਂ ਸੌਖਾ ਉਹਨੂੰ ਕਿਵੇਂ ਕਰਨਾ, ਉਹਦੇ ਵਿੱਚੋਂ ਕਿੱਦਾਂ ਨਿਕਲਣਾ, ਪੋਜ਼ੀਟਿਵਿਟੀ ਨਾਲ ਸੋਚ ਕੇ ਕਿਤੇ ਨਾ ਕਿਤੇ ਕਿਸੇ ਦਾ ਦੂਜੇ ਦਾ ਨੁਕਸਾਨ ਨਾ ਕਰਕੇ ਆਪਣਾ ਭਲਾ ਕਰਨਾ ਚਾਹੀਦਾ। ਕਿਤੇ ਨਾ ਕਿਤੇ ਕਈ ਲੋਕ ਸੋਚਦੇ ਆ ਵੀ ਦੂਜੇ ਦਾ ਨੁਕਸਾਨ ਹੋ ਜਾਵੇ ਕੋਈ ਚੱਕਰ ਨਹੀਂ, ਲੇਕਿਨ ਮੇਰਾ ਫਾਇਦਾ ਹੋਵੇ, ਇਹ ਵੀ ਕਿਤੇ ਨਾ ਕਿਤੇ ਗਲਤ ਹੁੰਦਾ। ਤੁਸੀਂ ਫਾਇਦਾ ਮੰਗੋ ਪਰਮਾਤਮਾ ਤੋਂ, ਦੂਜੇ ਦਾ ਭਲਾ ਵੀ ਮੰਗੋ, ਆਪਣਾ ਭਲਾ ਵੀ ਮੰਗੋ। ਦੂਜੇ ਦਾ ਨੁਕਸਾਨ ਕਰਕੇ ਆਪਣਾ ਫਾਇਦਾ ਮੰਗਣਾ ਕਿਤੇ ਨਾ ਕਿਤੇ ਗਲਤ ਹੋ ਜਾਂਦਾ। ਦੇਖੋ, ਬੱਚਿਆਂ ਨੂੰ ਇਸ ਹਿਸਾਬ ਨਾਲ ਉਹਨਾਂ ਦੀ ਸੋਚ ਨੂੰ ਕਿਤੇ ਨਾ ਕਿਤੇ ਬਣਾਓ ਤੁਸੀਂ ਵੀ ਬੱਚਾ ਹਮੇਸ਼ਾ ਹੀ ਕਿਤੇ ਨਾ ਕਿਤੇ ਨੋਰਮਲ ਹੋ ਕੇ ਜਾਂ ਮਾਈਂਡ ਫ੍ਰੀ ਹੋ ਕੇ ਕੰਮ ਨੂੰ ਕਰ ਸਕੇ, ਆਪਣੀ ਲਾਈਨ ਚੁਣ ਸਕੇ, ਆਪਣੀ ਜ਼ਿੰਦਗੀ ਬਣਾ ਸਕੇ ਜੀ।
ਸੰਜੀਵ ਜੀ, ਅਗਰ ਆਪਾਂ ਗੱਲ ਕਰੀਏ ਕਿ ਸਹਿਣਸ਼ੀਲਤਾ ਨੂੰ ਅਗਰ ਘਟਾਉਣਾ ਹੋਵੇ, ਜਿਹੜੀ ਅਗਰ ਆਪਾਂ ਕਹੀਏ ਵੱਧ ਰਹੀ ਹੈ, ਅਗਰ ਉਹਨੂੰ ਕੰਟਰੋਲ ਕਰਨਾ ਮਾਇੰਡ ਨੂੰ, ਤਾਂ ਤੁਹਾਨੂੰ ਕੀ ਲੱਗਦਾ ਕਿ ਜੇ ਅਗਰ ਧਰਮ ਦਾ ਨਾਮ ਲਈਏ, ਜਿਵੇਂ ਤੁਸੀਂ ਪਾਠ ਪੂਜਾ ਕਹੀ ਹੈ, ਜਾਂ ਸੈਰ ਕਰਨ ਚਲੇ ਜਾਓ ਸਵੇਰੇ, ਜਾਂ ਪੋਜ਼ੀਟਿਵ ਚੀਜ਼ਾਂ ਦੇਖੋ, ਤਾਂ ਤੁਹਾਨੂੰ ਕੀ ਲੱਗਦਾ ਕਿ ਅਗਰ ਉਹਨੂੰ ਆਪਾਂ ਧਰਮ ਨੂੰ ਨਾਲ ਰੱਖਦੇ ਹਾਂ ਤਾਂ ਸਹਿਣਸ਼ੀਲਤਾ ਘਟਣ ਦੇ ਵਿੱਚ ਸਾਡਾ ਧਰਮ ਹੈ ਉਹ ਕਿੰਨਾ ਕੁ ਯੋਗਦਾਨ ਦੇ ਸਕਦਾ ਸਾਡੀ ਪੀੜ੍ਹੀ ਨੂੰ?
ਦੇਖੋ ਜੀ, ਧਰਮ ਦੀ ਜੇ ਆਪਾਂ ਨਾ ਗੱਲ ਕਰੀਏ, ਸਿੱਧਾ ਆਪਾਂ ਜੇ ਪਰਮਾਤਮਾ ਦੀ ਗੱਲ ਕਰੀਏ ਵੀ ਪਰਮਾਤਮਾ ਦੇ ਨਾਂ ਦੇ ਵਿੱਚ ਇੰਨਾ ਰਸ ਆ, ਤੁਸੀਂ ਕਿਸੇ ਵੀ ਧਰਮ 'ਚ ਜਾ ਕੇ ਦੇਖ ਲਓ, ਉਹਨੂੰ ਮਨ ਦੇ ਵਿੱਚ ਗੁਣਗੁਣਾ ਕੇ ਦੇਖ ਲਓ, ਤੁਹਾਡੇ ਮਨ ਨੂੰ ਹਮੇਸ਼ਾ ਹੀ ਸ਼ਾਂਤੀ ਮਿਲਦੀ ਆ। ਤੁਸੀਂ ਗੁਰਦੁਆਰਾ ਸਾਹਿਬ ਚਲ ਜਾਓ, ਤੁਸੀਂ ਮਸਜਿਦ, ਮੰਦਿਰ, ਮਸਜਿਦ ਚਲ ਜਾਓ, ਤੁਸੀਂ ਇਕਾਂਤ ਦੇ ਵਿੱਚ ਆਪਣੇ ਆਪ ਨੂੰ ਇੱਕਦਮ ਫਰੀ ਕਰ ਲਓਗੇ। ਤੁਸੀਂ ਇਹ ਸਮਝੋਗੇ ਵੀ ਹਾਂ ਸਾਰੀ ਦੁਨੀਆ ਖਤਮ ਹੋ ਗਈ ਕਿ ਇਹੀ ਦਰਵਾਜ਼ਾ ਜੀ। ਲੇਕਿਨ ਸੋਚ ਤੇ ਡਿਪੈਂਡ ਕਰਦਾ ਉੱਧਰ ਨੂੰ ਕਿੰਨੇ ਕੁ ਲੋਕ ਜਾਂਦੇ ਆ ਜਾਂ ਕਿੰਨੇ ਕੁ ਉਸ ਚੀਜ਼ ਬਾਰੇ ਸੋਚਦੇ ਆ, ਇਹ ਲੋਕਾਂ ਤੇ ਡਿਪੈਂਡ ਕਰਦਾ ਹੁੰਦਾ ਜੀ। ਜੇ ਹੁਣ ਮੈਂ ਕਹਾਂ ਵੀ ਮੈਂ ਗੁਰਦੁਆਰਾ ਸਾਹਿਬ ਜਾ ਰਿਹਾ, ਮੈਂ ਮੰਦਿਰ ਜਾ ਰਿਹਾ, ਉੱਥੇ ਵੀ ਪਾਠ ਪੂਜਾ ਵੀ ਕਰਦਾ, ਉੱਥੇ ਜਾ ਕੇ ਸੇਵਾ ਵੀ ਕਰਦਾ, ਕਿਤੇ ਨਾ ਕਿਤੇ ਲੋਕਾਂ ਦਾ ਨੁਕਸਾਨ ਕਰਦਾ, ਲੋਕਾਂ ਨਾਲ ਧੋਖਾਧੜੀ ਕਰਦਾ, ਫਿਰ ਅਜਿਹੇ ਪਰਮਾਤਮਾ ਦਾ ਨਾਮ ਲੈਣ ਦਾ ਜਾਂ ਅਜਿਹਾ ਆਪਣਾ ਟਾਈਮ ਪਾਸ ਕਰਨ ਦਾ ਕੋਈ ਫਾਇਦਾ ਨਹੀਂ ਜੀ। ਪਰਮਾਤਮਾ ਦਾ ਨਾਮ ਲਓ, ਸੱਚੇ ਮਨ ਨਾਲ ਨਾਮ ਲਓ, ਸੱਚੇ ਮਨ ਨਾਲ ਸੇਵਾ ਕਰੋ, ਪਰਮਾਤਮਾ ਤੁਹਾਡਾ ਸਾਈ ਬਣ ਕੇ ਤੁਹਾਡੇ ਦਰ ਖੜਾ ਹੁੰਦਾ ਜੀ।
ਬਿਲਕੁਲ, ਨਰਿੰਦਰ ਜੀ ਨੇ ਆਪਾਂ ਨੂੰ ਚੰਡੀਗੜ੍ਹ ਤੋਂ ਭੇਜਿਆ ਜੀ। ਉਹ ਕਹਿੰਦੇ ਸਹਿਣਸ਼ੀਲਤਾ ਨਾਮ ਹੁੰਦਾ ਸਬਰ। ਅਗਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਜੋਬ ਦੇ ਜਿੰਨਾ ਤੁਸੀਂ ਕਮਾ ਰਹੇ ਹੋ ਉਹਦੇ ਵਿੱਚ ਸਬਰ ਹੈ ਤਾਂ ਤੁਸੀਂ ਖੁਸ਼ ਵੀ ਰਹਿ ਸਕਦੇ ਹੋ, ਪਰਿਵਾਰ ਨੂੰ ਵੀ ਚਲਾ ਸਕਦੇ ਹੋ। ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਗਰ ਤੁਸੀਂ ਸਬਰ ਹੈ ਨਾ, ਤੁਹਾਨੂੰ ਕਿਸੇ ਵੀ ਚੀਜ਼ ਦਾ ਜਿੰਨਾ ਪਰਮਾਤਮਾ ਨੇ ਦਿੱਤਾ ਉਹਦੇ ਵਿੱਚ ਸਬਰ ਹੈ, ਜਿੰਨਾ ਕਮਾ ਰਹੇ ਹੋ ਉਹਦੇ ਵਿੱਚ ਸਬਰ ਹੈ, ਜੋ ਬੱਚੇ ਇਸ ਟਾਈਮ ਕਰ ਰਹੇ ਨੇ ਉਹਦੇ ਵਿੱਚ ਸਬਰ ਹੈ, ਤਾਂ ਕਹਿੰਦੇ ਤੁਹਾਨੂੰ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਸਹਿਣਸ਼ੀਲਤਾ ਉਹ ਆਪਣੇ ਆਪ ਦੇਖਣ ਨੂੰ ਮਿਲ ਜੇਗੀ।
ਬਿਲਕੁਲ। ਦੇਖੋ ਢੀਂਡਸਾ ਸਾਹਿਬ, ਸਬਰ ਉਹੀ ਚੀਜ਼ ਹੁੰਦੀ ਹੈ ਨਾ, ਤੁਸੀਂ ਸੰਸਕਾਰ ਕਿੱਦਾਂ ਦੇ ਬੱਚੇ ਨੂੰ ਦੇ ਰਹੇ ਹੋ, ਕਿੱਦਾਂ ਦੇ ਤੁਹਾਡੇ ਘਰ ਦੇ ਵਿੱਚ ਸੰਸਕਾਰ ਬਣੇ ਹੋਏ ਆ ਜੀ। ਜੇ ਤੁਸੀਂ ਜਿਹਨੂੰ ਕਹਿੰਦੇ ਨੇ ਵੀ ਸਬਰ 'ਚ ਨਹੀਂ ਚੱਲਣਾ, ਤੁਸੀਂ ਆਪਣੀ ਸੰਤੁਸ਼ਟੀ 'ਚ ਨਹੀਂ ਚੱਲਣਾ, ਜਾਂ ਤੁਹਾਨੂੰ ਜਿੰਨਾ ਮਿਲ ਗਿਆ ਉਹਦੇ ਵਿੱਚ ਤੁਸੀਂ ਸੰਤੁਸ਼ਟ ਨਹੀਂ ਹੋ, ਤੁਸੀਂ ਸਬਰ ਨਹੀਂ ਰੱਖਦੇ, ਫਿਰ ਅੱਗੇ ਉੱਦਾਂ ਦੇ ਹੀ ਬੱਚੇ ਸੋਚਦੇ ਆ। ਤੁਸੀਂ ਉਸ ਚੀਜ਼ ਨੂੰ ਘਰ ਦੇ ਵਿੱਚ ਸੰਸਕਾਰ ਇੱਦਾਂ ਦਾ ਬਣਾ ਕੇ ਰੱਖੋ ਵੀ ਜੇ ਇੱਕ ਰੋਟੀ ਖਾ ਲਈ ਤਾਂ ਮੇਰਾ ਪੇਟ ਭਰ ਗਿਆ, ਜੇ ਦੋ ਖਾ ਲਈ ਤਾਂ ਮੇਰਾ ਪੇਟ ਭਰ ਗਿਆ, ਕੋਈ ਚੀਜ਼ ਨਾ ਵੀ ਮਿਲੀ ਖਾਣ ਨੂੰ ਤਾਂ ਵੀ ਮੇਰਾ ਪੇਟ ਭਰ ਗਿਆ। ਇੱਦਾਂ ਦੇ ਜੇ ਸੰਸਕਾਰ ਤੁਸੀਂ ਬੱਚਿਆਂ ਨੂੰ ਅੱਗੇ ਵੰਡੋਗੇ ਜਾਂ ਪਰੋਸੋਗੇ, ਫਿਰ ਉੱਦਾਂ ਦੇ ਅੱਗੇ ਪਰਿਵਾਰ ਦੇ ਵਿੱਚ ਸੰਸਕਾਰ ਬਣਦੇ, ਉੱਦਾਂ ਦੇ ਫਿਰ ਸਮਾਜ ਦੇ ਵਿੱਚ ਸੰਸਕਾਰ ਬਣਦੇ ਆ, ਉੱਦਾਂ ਦੀ ਹੀ ਫਿਰ ਕਿਤੇ ਨਾ ਕਿਤੇ ਲੋਕਾਂ ਦੀ ਸੋਚ ਬਣਦੀ ਜਾਂਦੀ ਹੈ।
ਬਿਲਕੁਲ ਸੰਜੀਵ ਜੀ, ਤੁਸੀਂ ਇੱਕ ਆਪਾਂ ਹੁਣ ਡਰਾਈਵਰ ਵੀਰਾਂ ਦੀ ਗੱਲ ਕਰ ਲੈਂਦੇ ਹਾਂ ਕਿ ਕਈ ਵਾਰ ਤੁਸੀਂ ਦੇਖਿਆ ਹੋਣਾ ਡਰਾਈਵਰ ਵੀਰ ਜਾਂਦੇ ਜਾਂਦੇ, ਚਾਹੇ ਟਰੱਕ ਡਰਾਈਵਰ ਲਾ ਲਓ ਜਾਂ ਬੱਸ ਡਰਾਈਵਰ ਲਾ ਲਓ, ਕੁਛ ਮੈਂ ਟੈਕਸੀ ਡਰਾਈਵਰ ਵੀ ਦੇਖੇ ਨੇ, ਉਹ ਜਦੋਂ ਗੱਡੀ ਚਲਾਉਂਦੇ ਨੇ ਉਹ ਕਿਤੇ ਨਾ ਕਿਤੇ ਬੁੜਬੁੜਾ ਕੇ ਜਾਂ ਗੱਡੀ ਨੂੰ ਖੱਬੇ ਸੱਜੇ ਲੈ ਕੇ ਜਾਣਾ, ਫਾਸਟ ਚਲਾਉਣਾ, ਉਹਨਾਂ 'ਚ ਵੀ ਕਈ ਵਾਰ ਐਂ ਹੁੰਦਾ ਕਿ ਮੈਂ ਟਾਈਮ ਸਿਰ ਪਹੁੰਚਣਾ, ਉੱਥੇ ਵੀ ਸਹਿਣਸ਼ੀਲਤਾ ਕਿਤੇ ਨਾ ਕਿਤੇ ਦੇਖੀ ਜਾਂਦੀ ਹੈ, ਐਕਸੀਡੈਂਟ ਦਾ ਕਾਰਨ ਬਣਦੀ ਹੈ। ਤੁਹਾਨੂੰ ਕੀ ਲੱਗਦਾ ਕਿ ਅਗਰ ਉੱਥੇ ਮਾਇੰਡ ਬੰਦਾ ਫਰੀ ਹੋ ਕੇ ਚਲਾਵੇ ਜਾਂ ਟਾਈਮ ਸਿਰ ਜਾਵੇ, ਜਾਂ ਕਿਤੇ ਨਾ ਕਿਤੇ ਜਿਹੜੀ ਤੇਜ਼ ਰਫ਼ਤਾਰ ਹੈ ਉਹ ਕਿਤੇ ਨਾ ਕਿਤੇ ਮੌਤ ਦਾ ਕਾਰਨ ਬਣਦੀ ਹੈ ਜਾਂ ਐਕਸੀਡੈਂਟ ਦਾ ਕਾਰਨ ਬਣਦੀ ਹੈ?
ਦੇਖੋ ਜੀ, ਜੇ ਆਪਾਂ ਡਰਾਈਵਰੀ ਲਾਈਨ ਦੀ ਗੱਲ ਕਰੀਏ, ਸਾਈਕਲ ਤੋਂ ਲੈ ਕੇ ਜਿੰਨੇ ਵੀ ਵੀਲ ਦੀਆਂ ਗੱਡੀਆਂ ਨੇ, ਜਿੰਨੇ ਵੀ ਚੱਕਿਆਂ ਦੀਆਂ ਗੱਡੀਆਂ ਹੁੰਦੀਆਂ, 8, 10, 12, ਕੋਈ ਵੀ ਤੁਸੀਂ ਗੱਡੀ ਡਰਾਈਵ ਕਰਦੇ ਆ, ਸਭ ਤੋਂ ਵੱਡਾ ਜੱਜ ਜਿਹੜਾ ਡਰਾਈਵਰ ਹੁੰਦਾ ਜੀ ਉਸ ਟਾਈਮ। ਹਜੇ ਮਾਣਯੋਗ ਅਦਾਲਤਾਂ ਦੇ ਜਿਹੜੇ ਜੱਜ ਸਾਹਿਬਾਨ ਹੁੰਦੇ ਆ, ਉਹਨਾਂ ਕੋਲ ਸੋਚਣ ਦਾ ਟਾਈਮ ਹੁੰਦਾ, ਲੇਕਿਨ ਜਦੋਂ ਤੁਸੀਂ ਰੋਡ ਤੇ ਚੱਲਦੇ ਹੁੰਦੇ ਆ ਤਾਂ ਤੁਹਾਡੇ ਕੋਲ ਇੱਕ ਜਰਾ ਸਾ ਵੀ ਥੋੜ੍ਹਾ ਜਿਹਾ ਵੀ ਤੁਹਾਡੇ ਕੋਲੋਂ ਗਲਤੀ ਹੋ ਗਈ, ਥੋੜ੍ਹਾ ਜਿਹਾ ਵੀ ਤੁਸੀਂ ਫੈਸਲਾ ਗਲਤ ਲੈ ਲਿਆ, ਇਸ ਸਕਿੰਟਾਂ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਨੁਕਸਾਨ ਬਣ ਜਾਂਦਾ ਜੀ। ਜਦੋਂ ਅਸੀਂ ਕੋਈ ਵੀ ਗੱਡੀ ਚਲਾਉਣੀ ਹੈ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮਾਈਂਡ ਸਾਡਾ ਫ੍ਰੀ ਹੋਣਾ ਚਾਹੀਦਾ, ਸਾਡੇ ਮਨ ਤੇ ਕੋਈ ਟੈਨਸ਼ਨ ਨਹੀਂ ਹੋਣੀ ਚਾਹੀਦੀ। ਚਾਹੇ ਤੁਸੀਂ ਕਿਲੋਮੀਟਰ ਜਾਣਾ, ਤੁਸੀਂ ਚਾਹੇ 50 ਕਿਲੋਮੀਟਰ ਜਾਣਾ, ਚਾਹੇ 100 ਕਿਲੋਮੀਟਰ ਜਾਣਾ, ਜਦੋਂ ਤੁਸੀਂ ਘਰ ਤੋਂ ਆਪਣੀ ਕੋਈ ਟੈਨਸ਼ਨ ਲੈ ਕੇ ਤੁਰਦੇ ਆ, ਫਿਰ ਅੱਗੇ ਜਾ ਕੇ ਰੋਡ ਤੇ ਤੁਸੀਂ ਕਿਤੇ ਨਾ ਕਿਤੇ ਟੈਨਸ਼ਨ ਨੂੰ ਦਿਖਾਉਂਦੇ ਆ ਜਾਂ ਕਿਤੇ ਨਾ ਕਿਤੇ ਲੋਕ ਕਰਤੱਵ ਦਿਖਾਉਣ ਲੱਗ ਜਾਂਦੇ ਆ, ਸਟੰਟ ਕਰਨ ਲੱਗ ਜਾਂਦੇ ਆ ਰੋਡ ਤੇ ਜਾ ਕੇ। ਕਦੇ ਵੀ ਨਹੀਂ ਕਰਨੇ ਚਾਹੀਦੇ ਕਿ ਤੁਹਾਡੀ ਜੀ ਤੋਂ ਗਲਤੀ ਦੇ ਨਾਲ, ਛੋਟੀ ਜਿਹੀ ਗਲਤੀ ਦੇ ਨਾਲ ਕਿੰਨੀਆਂ ਜਾਨਾਂ ਚਲੇ ਜਾਣਗੀਆਂ, ਕੋਈ ਪਤਾ ਨਹੀਂ ਹੁੰਦਾ। ਮੰਨ ਲਓ 52 ਸੀਟਰ ਬੱਸ ਭਰੀ ਵੀ ਆ, ਰੱਬ ਨਾ ਕਰੇ ਖੁਦਾ ਨਾ ਖਾਸਤਾ, ਉਹ ਮੋਟਰਸਾਈਕਲ ਅੱਗੇ ਬੰਦਾ ਕੋਈ ਸਟੰਟ ਕਰਦਾ ਆ ਰਿਹਾ, ਬੈਲੈਂਸ ਵਿਗੜ ਜਾਂਦਾ ਹੈ, 52 ਦੀਆਂ 52 ਸਵਾਰੀਆਂ, ਕਿੰਨੇ ਪਰਿਵਾਰਾਂ ਦੇ ਲੋਕ ਉਹਦੇ ਵਿੱਚ ਹੁੰਦੇ ਆ, ਫਿਰ ਇੱਦਾਂ ਦੇ ਕਿਤੇ ਨਾ ਕਿਤੇ ਹਾਦਸੇ ਹੋ ਜਾਂਦੇ। ਹਮੇਸ਼ਾ ਹੀ ਜਿਹੜੀ ਡਰਾਈਵਰੀ ਹੈ ਠੰਡੇ ਦਿਮਾਗ ਦੀ ਹੁੰਦੀ ਹੈ, ਕਿਤੇ ਨਾ ਕਿਤੇ ਸ਼ਾਂਤਮਈ ਦਿਮਾਗ ਦੀ ਹੁੰਦੀ ਹੈ। ਬੰਦੇ ਨੂੰ ਉਸ ਟਾਈਮ ਸੋਚਣਾ ਚਾਹੀਦਾ ਵੀ ਹਾਂ, ਅੱਜ ਕੱਲ੍ਹ ਜਿਹੜਾ ਦੇਖੋ ਸਿਸਟਮ ਚੱਲਦਾ ਆ ਰਿਹਾ, ਅੱਗੇ ਤਾਂ ਅਸੀਂ ਦੇਖਦੇ ਸੀ ਚਲੋ ਠੀਕ ਹੈ ਲੋਕ ਡਿਪਰੈਸ਼ਨ ਚੱਲਦੇ ਆ, ਸੋਚ ਚੱਲਦੇ ਆ, ਅੱਜ ਕੱਲ੍ਹ ਤਾਂ ਮੋਬਾਈਲਾਂ 'ਤੇ ਚੱਲਦੇ ਆ ਜੀ। ਜੇ ਕੋਈ ਸਾਈਕਲ 'ਤੇ ਜਾ ਰਿਹਾ ਤਾਂ ਵੀ ਕੰਨ ਦੇ ਨਾਲ ਇਹ ਮੋਬਾਈਲ ਲਾਇਆ ਵਾ, ਹੈਂਡਲ ਫੜਿਆ ਹੋਇਆ, ਬਾਈਕ ਚਲਾ ਰਿਹਾ, ਗੱਡੀ ਚਲਾ ਰਿਹਾ। ਅੱਧਾ ਦਿਮਾਗ ਤਾਂ, ਅੱਧ ਤੋਂ ਵੱਧ ਦਿਮਾਗ ਤਾਂ ਬੰਦੇ ਦਾ ਮੋਬਾਈਲ 'ਚ ਹੁੰਦਾ ਜੀ। ਜਦੋਂ ਤੁਹਾਡਾ ਜਿਹੜਾ ਦਿਮਾਗ ਦਾ ਬੈਲੈਂਸ ਆ ਉਹ ਕਿਤੇ ਨਾ ਕਿਤੇ ਡਗਮਗਾ ਗਿਆ, ਹਿੱਲ ਗਿਆ, ਫਿਰ ਐਕਸੀਡੈਂਟ ਹੋਣਾ ਤੈਅ ਹੋ ਜਾਂਦਾ ਜੀ। ਇਸ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਹਾਂ, ਰੋਡ 'ਤੇ ਹਮੇਸ਼ਾ ਹੀ ਸੇਫਟੀ ਨਾਲ ਚੱਲੋ, ਮੋਬਾਇਲ ਦੀ ਵਰਤੋਂ ਨਾ ਕਰੋ ਕਦੇ ਗੱਡੀ ਚਲਾਉਂਦੇ ਸਮੇਂ, ਟੂ ਵੀਲਰ ਜਾਂ ਸਾਈਕਲ ਚਲਾਉਂਦੇ ਸਮੇਂ, ਕਿ ਕੋਈ ਵੀ ਤੁਸੀਂ ਚੀਜ਼ ਡਰਾਈਵ ਕਰ ਰਹੇ ਆ, ਮੋਬਾਇਲ ਦੀ ਵਰਤੋਂ ਨਾ ਕਰੋ। ਅਗਰ ਤੁਸੀਂ ਮੋਬਾਇਲ ਦੀ ਵਰਤੋਂ ਕਰਨੀ ਹੈ, ਸਾਈਡ 'ਤੇ ਲਾ ਕੇ ਗੱਡੀ ਖੜ੍ਹੀ ਕਰਕੇ ਫਿਰ ਕਿਤੇ ਨਾ ਕਿਤੇ ਗੱਲਬਾਤ ਕਰੋ, ਕਿਉਂਕਿ ਅਗਰ ਤੁਹਾਡੀ ਛੋਟੀ ਜਿਹੀ ਗਲਤੀ ਹੋ ਗਈ ਤਾਂ ਕਿੰਨੇ ਪਰਿਵਾਰਾਂ ਦਾ ਨੁਕਸਾਨ ਹੋ ਜਾਣਾ, ਇਹ ਪਰਮਾਤਮਾ ਹੀ ਜਾਣਦਾ ਹੁੰਦਾ ਜੀ।
ਬਿਲਕੁਲ ਸੰਜੀਵ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ ਸਾਨੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਤਾਂ ਦਰਸ਼ਕੋ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਸੀਗੇ, ਆਪਾਂ ਉਸ ਵਿਸ਼ੇ ਬਾਰੇ ਸੰਜੀਵ ਸ਼ਰਮਾ ਜੀ ਤੋਂ ਇੱਕ ਵਿਚਾਰ ਚਰਚਾ ਕਰ ਰਹੇ ਸੀਗੇ, ਉਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਸੀਗੇ ਕਿ ਆਖਰ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਕਿਉਂ ਘਟਦੀ ਜਾ ਰਹੀ ਹੈ। ਕੁਝ ਲੋਕਾਂ, ਆਪਣੇ ਤੁਹਾਡੇ ਵੀਰ ਨੇ ਇੱਕ ਇਹ ਵੀ ਕਿਹਾ ਕਿ ਇਹਨੂੰ ਸਬਰ ਦਾ ਨਾਮ ਦਿੱਤਾ ਗਿਆ ਕਿ ਅਗਰ ਇਨਸਾਨ ਨੂੰ ਸਬਰ ਹੋਊਗਾ ਤਾਂ ਕਿਤੇ ਨਾ ਕਿਤੇ ਉਹ ਲੜਾਈ ਝਗੜਾ ਜਿਹੜਾ ਉਹ ਘੱਟ ਸਕਦਾ, ਡਿਪਰੈਸ਼ਨ ਘੱਟ ਸਕਦਾ। ਤੁਸੀਂ ਜਿੰਨੇ ਪੜ੍ਹੇ ਲਿਖੇ ਹੋ, ਉਸ ਹਿਸਾਬ ਨਾਲ ਤੁਸੀਂ ਜੋਬ ਕਰ ਰਹੇ ਹੋ, ਉਸ ਹਿਸਾਬ ਨਾਲ ਤੁਹਾਨੂੰ ਸੈਲਰੀਆਂ ਮਿਲ ਰਹੀਆਂ ਨੇ। ਹਾਂ, ਅਗਰ ਤੁਹਾਡਾ ਤਜਰਬਾ ਕੰਮ ਆਉਂਦਾ ਤਾਂ ਤੁਸੀਂ ਜ਼ਰੂਰੀ ਨਹੀਂ ਹੈਗਾ ਕਿ ਪੜ੍ਹੇ ਲਿਖੇ ਹੋ ਜਾਂ ਅਨਪੜ੍ਹ ਹੋ ਤਾਂ ਉੱਥੇ ਸਿਰਫ ਤੁਹਾਡਾ ਜਿਹੜਾ ਤਜਰਬਾ ਹੈ ਉਹ ਕੰਮ ਦੇ ਦਿੰਦਾ। ਜੇ ਮਿਸਤਰੀ ਪੁਣੇ ਦਾ ਗੱਲ ਕਰ ਲਈਏ, ਜਾਂ ਆਪਾਂ ਵੈਲਡਿੰਗ ਦੀ ਗੱਲ ਕਰ ਲਈਏ, ਮਕੈਨਿਕ ਦੀ ਗੱਲ ਕਰ ਲਈਏ, ਪਲੰਬਰ ਦੀ ਗੱਲ ਕਰ ਲੈਂਦੇ ਹਾਂ, ਤਾਂ ਉੱਥੇ ਪੜ੍ਹਾਈ ਦੀ ਨਾਲ ਨਾਲ ਕਿਤੇ ਨਾ ਕਿਤੇ ਜਿਹੜਾ ਤਜਰਬਾ ਤੁਹਾਡਾ ਉਹ ਮਾਇਨੇ ਰੱਖਦਾ।
ਪੜ੍ਹਾਈ ਤਾਂ ਜ਼ਰੂਰ ਆਪਾਂ ਨੂੰ, ਅਸੀਂ ਕਹਿੰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੱਚਿਆਂ ਨੂੰ ਪੜ੍ਹਨਾ ਜ਼ਰੂਰੀ ਹੈ, ਚਾਹੀਦਾ ਵੀ ਹੈ ਕਿ ਪੜ੍ਹਾਈ ਹੈ ਜਿਹੜੀ ਤੁਹਾਨੂੰ ਉਹ ਗਿਆਨ ਦਿੰਦੀ ਹੈ। ਪਰ ਅਗਰ ਆਪਾਂ ਜ਼ਿੰਦਗੀ ਗੁਜ਼ਾਰਨੀ ਹੈ, ਜੇ ਜ਼ਿੰਦਗੀ ਦੇ ਵਿੱਚ ਸਰਵੇ ਕਰਨਾ ਹੈ, ਰਹਿਣਾ ਹੈ, ਤਾਂ ਉਹਦੇ ਲਈ ਕਿਤੇ ਨਾ ਕਿਤੇ ਸਾਨੂੰ ਸਹਿਣਸ਼ੀਲਤਾ ਜਿਹੜੀ ਉਹਨੂੰ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ ਕਿ ਅਗਰ ਅਸੀਂ ਸਹਿਣਸ਼ੀਲਤਾ 'ਚ ਰਹਾਂਗੇ ਤਾਂ ਅਸੀਂ ਲੜਾਈ ਝਗੜੇ ਤੋਂ ਵੀ ਦੂਰ ਰਹਿ ਸਕਦੇ ਹਾਂ। ਅਤੇ ਨਾਲ ਹੀ ਅਸੀਂ ਅਗਰ ਆਪਾਂ ਹੋਰ ਗੱਲਬਾਤ ਕਰਦੇ ਹਾਂ ਕਿ ਸਹਿਣਸ਼ੀਲਤਾ ਜਿਹੜੀ ਜਾਂ ਸਬਰ ਹੈ, ਉਹਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ, ਤਾਂ ਆਪਾਂ ਕੋਈ ਵੀ ਪ੍ਰੋਗਰਾਮ ਆ ਜਿਹੜਾ ਉਹ ਅਸੀਂ ਤਾਂ ਹੀ ਲੈ ਕੇ ਆਉਂਦੇ ਹਾਂ ਕਿ ਉਹਦੇ ਵਿੱਚ ਲੋਕਾਂ ਨੂੰ ਕੀ ਜਾਣਕਾਰੀ ਦੇ ਸਕਦੇ ਹਾਂ, ਲੋਕਾਂ ਨੂੰ ਕੀ ਸੁਝਾਅ ਦੇ ਸਕਦੇ ਹਾਂ, ਲੋਕ ਸਾਡੇ ਨਾਲ ਜੁੜ ਕੇ ਮੈਸੇਜ ਕਰਕੇ ਜਾਂ ਗੱਲਬਾਤ ਕਰਕੇ ਕੀ ਆਪਾਂ ਲੋਕਾਂ ਦੇ ਵਿਚਾਰ ਨੇ ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਦਰਸ਼ਕੋ, ਇਹਦੇ ਵਿੱਚ ਇੱਕੋ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਕਿਤੇ ਨਾ ਕਿਤੇ ਜਿਹੜੀ ਸਹਿਣਸ਼ੀਲਤਾ ਉਹਨੂੰ ਕਹਿੰਦੇ ਕੰਟਰੋਲ, ਕਿ ਤੁਹਾਡਾ ਦਿਮਾਗ 'ਤੇ ਕਿੰਨਾ ਕੰਟਰੋਲ ਹੈ। ਅਗਰ ਆਪਾਂ ਸਹਿਣਸ਼ੀਲਤਾ ਦੀ ਗੱਲ ਕਰਦੇ ਹਾਂ ਤਾਂ ਸਹਿਣਸ਼ੀਲਤਾ ਨੂੰ ਇਹੀ ਕਹਿ ਸਕਦੇ ਹਾਂ ਆਪਾਂ ਆਪਣੀ ਲੈਂਗੁਏਜ ਦੇ ਵਿੱਚ ਕਿ ਤੁਸੀਂ ਉਸ ਸਿਚੁਏਸ਼ਨ ਦੇ ਵਿੱਚੋਂ ਕਿੰਨੇ ਫ੍ਰੀ ਮਾਈਂਡ ਹੋ ਕੇ ਆਪਣੇ ਆਪ ਨੂੰ ਕੱਢਦੇ ਹੋ। ਤਾਂ ਆਪਾਂ ਹੋਰ ਵਿਸ਼ਾ ਜਿਹੜਾ ਚਾਰ ਵਾਲਾ ਹੈ ਉਹਨੂੰ ਹੋਰ ਇਸ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਅਤੇ ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਲਾਈਕ ਕਰਿਓ, ਅਤੇ ਕੋਈ ਨਵਾਂ ਵਿਸ਼ਾ ਹੋਵੇ, ਕੋਈ ਨਵੀਂ ਜਾਣਕਾਰੀ ਹੋਵੇ ਤੁਹਾਡੇ ਕੋਲ, ਤਾਂ ਤੁਸੀਂ ਸਾਨੂੰ ਜ਼ਰੂਰ ਸਟੂਡੀਓ ਨੰਬਰ 'ਤੇ ਕਾਲ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ। ਤਾਂ ਅਸੀਂ ਐਸੇ ਵਿਸ਼ੇ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਸੁਰਿੰਦਰ ਸਿੰਘ ਢੀਂਡਸਾ ਨੂੰ ਦਿਓ ਇਜਾਜ਼ਤ।